ਬੇਬੇ ਹੋ ਗਈ ਤਿਆਰ? ਬੇਬੇ ਕਿਹੜਾ ਬੋਲਦੀ ਐ?
ਹਾਂ ਪੁੱਤ, ਹੋ ਗਈ ਤਿਆਰ। ਤੈਨੂੰ ਬਾਹਲੀ ਕਾਹਲੀ ਲੱਗੀ ਪਈ ਆ ਸਹੁਰੀ ਜਾਣ ਦੀ ਅੱਜ, ਹੈਂ?
ਕਾਹਲੀ ਨਹੀਂ ਹੈਗੀ, ਮੈਂ ਤਾਂ ਇਹ ਕਹਿਨੀ ਆ, ਆਪਣੀ ਬੱਸ ਲੰਘ ਜੂਗੀ ਦਸ ਵਾਲੀ।
ਬੱਸ ਤਾਂ ਲੰਘ ਜੂਗੀ, ਚੱਲ ਤੂੰ ਤਿਆਰ ਹੋ ਗਈ?
ਖੜ ਜਾ ਬਸ, ਬਿੰਦੀ ਲਾਈ ਜਾਨੀ ਆ, ਮੈਂ ਤਾਂ ਬਿੰਦੀ ਨਹੀਂ ਲੱਗਦੀ ਪਈਗੀ। ਮੈਂ ਤਾਂ ਕਦੇ ਲਾਈਆਂ ਨਹੀਂ ਸੀ, ਇਹ ਤਾਂ ਜੱਪੀ ਆ ਵੈਸੇ।
ਮੈਂ ਚੱਲ ਕੋਈ ਨੀ ਪੁੱਤ, ਸੋਹਣਾ ਲੱਗਦਾ ਹੁੰਦਾ ਵਿਆਹ ਵਾਲੀ ਕੁੜੀ ਦੀ ਇੱਥੋਂ ਪਛਾਣ ਹੁੰਦੀ ਬਿੰਦੀ ਸੁਰਖੀ ਤੋਂ।
ਵਿਆਹ ਜੇ ਦਾ।
ਤੇ ਨਾਲੇ ਮੈਂ ਤੈਨੂੰ ਆਇਆ ਨਹੀਂ, ਆਪਣੇ ਕੁਲਦੀਪ ਸਿੰਘ ਦਾ ਸੂਟ ਪਾ ਲਿਆ?
ਲੈ। ਮੈਂ ਤਾਂ ਸਾਰੇ ਕੱਪੜੇ ਪਾਤੇ ਇਹ ਚ।
ਤੇ ਤੇਰੀ ਮੰਮੀ ਦਾ ਸੂਟ ਵੀ ਪਾ ਲਿਆ?
ਸਾਰੇ ਪਾ ਲਏ ਜਿਹੜੇ ਮੈਂ- ਇੱਕ ਮੇਰਾ ਸੀ, ਇੱਕ ਕੁਲਦੀਪ ਦਾ ਤੇ ਇੱਕ ਮੰਮੀ ਦਾ ਪਾ ਲਏ, ਤੇ ਇੱਕ ਸੂਟ ਤੇਰਾ ਪਾ ਲਿਆ ਵਿੱਚ।
ਪਾ ਲੈ ਚੱਲ। ਨਾ ਪੁੱਤ, ਮੈਂ ਤਾਂ ਹੱਥੋਂ ਨੂੰ ਮੁੜ ਕੇ ਆਉਂਗੀ ਆਪਣੇ ਪਸ਼ੂ ਭਾਂਡੇ।
ਤੂੰ ਰਹਿ ਲਈ ਉੱਥੇ, ਤੈਨੂੰ ਕਿਸੇ ਨੇ ਨੀ ਮੁੜਨ ਦੇਣਾ ਹੈਗਾਗਾ।
ਨਹੀਂ ਨਹੀਂ ਪੁੱਤ, ਮੈਂ ਤਾਂ ਆਉਂਗੀ।
ਚਲ ਠੀਕ ਆ ਹਨਾ, ਕੀ ਆ ਫੋਨ।
ਹਾਂ ਬਸ ਵਧੀਆ ਗਾ, ਸਿਰ ਵਧੀਆ ਗਾ।
ਬੱਸਾਂ 'ਚ ਤੋਂ ਹੀ ਬੁਰਾ ਹਾਲ ਹੋ ਜਾਂਦਾ।
ਹਾਂ, ਗਰਮੀ ਹੈਗੀ ਹੈਗੀ, ਉਹ ਗਰਮੀ ਨੇ ਪਰੇਸ਼ਾਨ।
ਫੋਨ ਹੀ ਨਹੀਂ ਲੱਗਦਾ ਪਿਆ ਉਹਨਾਂ ਦਾ, ਨਹੀਂ ਉਹਨਾਂ ਨੂੰ ਬੁਲਾ ਲੈਂਦੀ ਮੈਂ। ਚੱਲ ਚਲੀਏ।
ਚੱਲ ਕੋਈ ਨੀ ਪੁੱਤ, ਹੁਣ ਇਹ ਕੱਲ ਪਰਸੋਂ ਤਾਂ ਇੱਥੋਂ ਗਿਆ ਹੈਗਾ ਜਵਾਕ, ਫੇਰ ਆਖੂਗਾ ਮੰਗਰੀ ਮੈਨੂੰ ਅੱਜ ਫੇਰ ਸੱਦ ਲਿਆ। ਉਹਨਾਂ ਦੇ ਵੀ ਕੰਮ ਧੰਦੇ ਹੈਗੇ, ਤੈਨੂੰ ਆਪ ਨੂੰ ਪਤਾ ਹੈਗਾ।
ਉਹ ਤਾਂ ਪਤਾ ਮੈਨੂੰ।
ਉਹ ਵੀ ਤੂੜੀ ਤੰਦ ਬਣਾਈ ਜਾਂਦਾ ਗਾ ਜਵਾਕ, ਆਖਣਗੇ ਹੁਣ ਬਾਹਲਾ ਹੀ ਲਾਲਚ ਤੱਕਣ ਲੱਗ ਗਏ ਸਾਡਾ।
ਚੱਲ ਫਿਰ ਲਾ ਜਿੰਦੇ ਜੁੰਦੇ, ਆ ਜਾ।
ਚੱਲ।
ਚੱਲ ਬਾਹਰ ਨਿਕਲ।
ਚਲ ਆ ਬਾਹਲਾ ਸੋਹਣਾ ਹੋ ਗਿਆ ਕੁਲਦੀਪ ਸਿੰਘ, ਇੰਨਾ ਕੁ ਤਾਂ ਆਪਣੇ ਨਾਲ ਸਮਾ ਗਿਆ, ਮੈਨੂੰ ਚਿੰਤਾ ਘਟ ਗਈ।
ਹੋਰ ਤੂੰ ਤਾਂ ਐਵੇਂ ਫਿਕਰ ਕਰੀ ਜਾਣਾ ਸੀਗਾ।
ਹੋਰ ਚੱਲ ਮੈਂ ਹੋਰ ਆ ਪਈ ਰਹਿੰਦੇ ਕਣਕ ਜੀ, ਮੈਂ ਕਿਸੇ ਮੁੰਡੇ ਨੂੰ ਲਾ ਕੇ ਤੇ ਇਹਨੂੰ ਤਵਾ ਲੂੰ।
ਹੁਣ ਆਹ ਪਏ ਰਹਿਣ ਦੇ ਬਾਹਰੇ, ਜੇ ਜੇ ਮੀਂਹ ਮੂੰਹ ਆ ਗਿਆ।
ਕੁਛ ਨੀ ਹੁੰਦਾ, ਤਾਂ ਫਿਰ ਉਹ ਮਸ਼ੀਨ ਨਾਲ ਹੋਈ ਹੈਗੀ।
ਅੱਛਾ,
ਹਾਂ, ਇੱਧਰਲਾ ਲਾ ਗੇਟ। ਫਿਰ ਆ ਗੱਟੇ ਜੇ ਕਿਸੇ ਮੁੰਡੇ ਤੋਂ ਮੈਂ ਸਮਾ ਕੇ ਨਾ ਤੇ ਲਵਾ ਲੂੰਗੀ।
ਆਪਾਂ ਬਾਹਰ ਜਿੰਦਾ ਲਾ ਕੇ ਜਾਣਾ ਬਸ ਕੱਲਾ।
ਹਾਂ ਬਸ ਆਪਾਂ ਗੇਟ ਨੂੰ ਜਿੰਦਾ ਲਾ ਦਾਂਗੇ ਪੁੱਤ।
ਚੱਲ ਆ ਜਾ।
ਤੈਨੂੰ ਤਾਂ ਹੁਣ ਬਾਹਲੀ ਕਾਹਲੀ ਹੈ ਕਿ ਸਹੁਰੀ ਜਾਵਾਂ।
ਲੈ ਕਾਹਲੀ ਕਾਹਦੀ ਫਿਰ? ਮੇਰੀ ਗੱਲ ਸੁਣ, ਧੁੱਪ ਚੜ ਜੂਗੀ, ਬੱਸ ਅੱਗੇ ਮਿਲੇ ਨਾ ਮਿਲੇ, ਤੈਨੂੰ ਵੀ ਪਤਾ ਟੁੱਟਵੀਆਂ ਬੱਸਾਂ ਜਾਂਦੀਆਂ।
ਪੁੱਤ ਤੇ ਤੂੰ ਤਾਂ ਗਾਹਾਂ ਨੂੰ ਪੈਰ ਕਰਦੀ ਆ ਤੇ ਮੇਰੇ ਪੈਰ ਪਛਾਹਾਂ ਨੂੰ ਆਉਂਦੇ, ਮੇਰੀ ਧੀ ਅੱਜ ਵਗ ਜੂਗੀ, ਮੈਂ ਤਾਂ ਜਮੇ ਸੁੰਨੀ ਜਿਹੀ ਰਹਿ ਜੂੰਗੀ ਅੱਜ।
ਹੈ ਮਾਂ, ਉਦੋਂ ਮੈਂ ਤੈਨੂੰ ਕਿਹਾ ਸੀ ਨਾ ਵਿਆਹ ਕਰ, ਨਾ ਵਿਆਹ ਕਰ, ਤੈਨੂੰ ਵੀ ਕਾਹਲੀ ਸੀਗੀ।
ਉਹ ਤਾਂ ਮਟਿਆਰਾਂ ਧੀਆਂ ਘਰੇ ਰੱਖੀਆਂ ਨਹੀਂ ਜਾਂਦੀਆਂ, ਇਹ ਤਾਂ ਆਪਦੇ ਘਰੇ ਬੜੀ ਸੋਹਣੀਆਂ ਲੱਗਦੀਆਂ ਨੇ।
ਦਿਲ ਤਾਂ ਬਥੇਰਾ ਕਰਦਾ ਵੀ ਰਹਿ ਪਾ, ਹੁਣ ਜ਼ਿੰਮੇਵਾਰੀ ਜਦੋਂ ਤੂੰ ਹੀ ਮੇਰੇ ਸਿਰ ਤੇ ਪਾਈ ਹੈ, ਮੈਂ ਕੀ ਕਰਾਂ?
ਨਾ ਪੁੱਤ, ਨਿਭਾਉਣੀ ਪਊਗੀ ਸਾਰੀ ਉਮਰ ਤੈਨੂੰ ਇਹ ਜ਼ਿੰਮੇਵਾਰੀ ਬਗਾਨੇ ਘਰ ਦੀ। ਹੁਣ ਤੇਰਾ ਘਰ ਹੀ ਹੈ, ਬਗਾਨਾ ਕਿਹੜਾ ਘਰ ਹੈਗਾ?
ਮੈਂ ਨਾ ਮਾਂ ਤਾਂ ਕਹਿੰਨੀ ਆ ਵੀ ਅੱਜ ਮੈਨੂੰ ਛੱਡਿਆ, ਪਹਿਲਾਂ ਉਹ ਤਿੰਨ ਦਿਨ ਬੈਠਾ ਰਿਹਾ, ਹੁਣ ਉੱਥੇ ਵੀ ਕੰਮ ਕਾਰ ਹੋਊਗਾ, ਇੱਥੋਂ ਦਾ ਤਾਂ ਸਾਰਾ ਨਿਬੜ ਗਿਆ।
ਹਾਂ ਚੱਲ ਚੰਗਾ ਪੁੱਤ, ਆਪਦਾ ਘਰੇ ਸਾਂਭ। ਚੱਲ ਆ ਜਾ ਆਪਾਂ ਚੱਲੀਏ ਹੋਰ।
ਚਲ ਆ ਜਾ ਫਿਰ ਮਾਂ। ਦੇਖ ਲੈ, ਮਾਵਾਂ ਬਿਨਾਂ ਤਾਂ ਘਰ ਖਾਲੀ ਹੋ ਜਾਂਦੇ ਆ, ਹਨਾ?
ਹੋਰ ਪੁੱਤ, ਧੀਆਂ ਨਾਲ ਉਹੀ ਗੱਲ, ਘਰ ਭਰੇ ਲੱਗਦੇ ਆ।
ਹੈ
ਹੁਣ ਜਦੋਂ ਤੂੰ ਸਹੁਰੀ ਵਗ ਗਈ, ਮੇਰਾ ਘਰ ਸੁੰਨਾ ਹੋ ਜੂਗਾ।
ਹੋਰ ਲੈ, ਆਏ ਕਿਵੇਂ ਸੁੰਨਾ ਹੋ ਜਾਊਗਾ? ਮੈਂ ਤਾਂ ਤੇਰੇ ਸਿਰ ਤੇ ਹੁਣ ਤਾਂ ਮਾਂ ਅੱਡਾ ਦੂਰ ਆ ਸਾਡਾ, ਹਨਾ?
ਹੋਰ ਹੋਰ ਬਾਹਲਾ ਦੂਰ ਅੱਡਾ ਵਾ। ਚਲ ਆਏਂ ਅੱਜ ਮੌਸਮ ਜਿਹਾ ਠੰਡਾ ਸੀਗਾ, ਆਪਾਂ ਨੂੰ ਪਤਾ ਜਿਹਾ ਨਹੀਂ ਲੱਗਿਆ, ਤੁਰੀਆਂ ਆਈਆਂ।
ਹੋਰ ਉਹਨਾਂ ਦਾ ਵੀ ਫੋਨ ਹੀ ਨਹੀਂ ਲੱਗਿਆ ਹੈਗਾ, ਨਹੀਂ ਉਹ ਲੈ ਜਾਂਦੇ ਆ ਕੇ ਮੈਨੂੰ।
ਹੋਰ ਫੇਰ ਤਾਂ ਆਪਾਂ ਨੂੰ ਲੈ ਜਾ।
ਬੱਦਲ ਜਦ ਫੇਰ ਗਰਜਣ ਲੱਗ ਗਿਆ।
ਹੋਰ ਤੁਹਾਡੀ ਮੰਮੀ ਪਤਾ ਨਹੀਂ ਕੀ ਕਰੀ ਜਾਂਦੀ ਹੈ।
ਮੰਮੀ ਦਿਸਦੀ ਨੀ। ਮੰਮੀ ਜੀ,
ਹਾਂ ਹਾਂ, ਆ ਗਈ ਭੈਣ ਜੀ, ਸਤਿ ਸ੍ਰੀ ਅਕਾਲ।
ਆ ਗਈ ਪੁੱਤ? ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਹੋ?
ਹਾਂ, ਠੀਕ ਆ, ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ ਜੀ?
ਹਾਂਜੀ ਹਾਂਜੀ ਮੰਮੀ, ਠੀਕ ਹੈ, ਤੁਸੀਂ ਦੱਸੋ?
ਹਾਂ, ਵਧੀਆ।
ਹਾਂ, ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਮੈਂ ਲਿਆਉਣੀ ਆ ਮੰਮੀ ਪਾਣੀ ਦਾ।
ਕੋਈ ਨਾ ਪੁੱਤ, ਮੈਂ ਲਿਆਉਣੀ, ਦਮ ਲੈ ਲਾ।
ਕੋਈ ਨੀ, ਤੂੰ ਬਹਿ ਜਾ, ਆ ਜਾ ਆ ਜਾ, ਕੋਈ ਨੀ, ਬਹਿ ਜਾ, ਲੈ ਆਊਗੀ ਪਾਣੀ। ਜਾ ਪੁੱਤ, ਤੂੰ ਲਿਆ ਪਾਣੀ।
ਮੈਂ ਲਿਆ ਦਿੰਦੀ ਹੁਣ ਮੈਂ।
ਕੋਈ ਨਾ, ਮੈਂ ਲਿਆਉਣੀ ਆ।
ਚੱਲ ਕੋਈ ਨੀ, ਕੋਈ ਨੀ। ਹੋਰ ਆਪਣੇ ਘਰੇ ਸਾਰੇ ਠੀਕ ਠਾਕ ਆ?
ਹੋਰ ਸਾਰੇ ਵਧੀਆ ਨੇ, ਤੁਸੀਂ ਦੱਸੋ ਕਿਵੇਂ ਹੋਈ ਫਸਲਵਾੜੀ, ਸੋਹਣੀ ਹੋ ਗਈ?
ਹਾਂ, ਬਹੁਤ ਸੋਹਣੀ ਹੋਈ ਅੱਜ ਕੀ ਤਾਂ ਫਸਲਵਾੜੀ।
ਚਲੋ ਭਾਈ, ਵਧੀਆ ਦਾ ਹੀ ਭਾਗ ਆ।
ਹਾਂ, ਹੋਰ ਤੇ ਆਪਣੇ ਦੇ ਘਰ ਵਧੀਆ ਆਪਣੇ ਦਾਣਾ ਪੱਕਾ ਵਧੀਆ,
ਹਾਂ, ਆਪਣੇ ਵਧੀਆ ਹੋ ਗਈ ਭੈਣ ਜੀ ਕਣਕ। ਹਾਂ ਵਧੀਆ, ਸ਼ਾਮ ਤਾਂ ਸਭ ਕੁਝ।
ਤੂੜੀ ਤੰਦ ਚੱਲ ਬਾਹਲੇ ਵਧੀਆ ਹੋ ਗਿਆ।
ਹਾਂ, ਤੂੜੀ ਤੰਦ ਬਣਾ ਲਿਆ।
ਬੱਦਲ ਬਾਈ ਹੁਣ ਤਾਂ ਹੋਣ ਲੱਗ ਗਈ।
ਹੋਰ ਇਹ ਹੁਣ ਰਾਤ ਦਾ ਮੀਂਹ ਪਾਉਣ ਲੱਗ ਰਿਹਾ ਹੈਗਾ।
ਹਾਂ, ਮੀਂਹ ਪਾਉਣ ਲੱਗ ਰਿਹਾ ਗਾ ਜੀ।
ਹਾਂ, ਕਿਵੇਂ ਤੁਸੀਂ ਠੀਕ ਰਹਿੰਦੇ ਹੋ?
ਹਾਂ, ਹੁਣ ਤਾਂ ਮੈਂ ਠੀਕ ਆਂਗੀ, ਵਧੀਆ। ਉਦੋਂ ਤੂੰ ਫੋਨ ਚੱਲ ਆਇਆ ਸੀ, ਉਦੋਂ ਤਾਂ ਮੈਂ ਬਾਵਾ ਡਾਊਨ ਸੀਗੀ।
ਹੋਰ ਦੱਸਦੀ ਸੀਗੀ ਕਰਮ।
ਹਾਂ,
ਪੀ ਲੈ ਪੁੱਤ ਤੂੰ।
ਕਿਵੇਂ ਮੰਮੀ, ਥੋੜਾ ਸ਼ੂਗਰ ਜਿਹਾ ਘਟ ਗਿਆ ਸੀਗਾ, ਕਿਵੇਂ ਹੁਣ?
ਠੀਕ ਆ ਪੁੱਤ, ਬਸ ਉਹ ਤੇ ਮੈਂ ਕੁਲਦੀਪ ਨੂੰ ਕਿਹਾ ਸੀ, ਮੈਂ ਕਿਹਾ ਫੋਨ ਕਰ ਲੈ ਭਾਈ।
ਨਾ ਤੇ
ਮੈਨੂੰ ਤਾਂ ਪਹਿਲਾਂ ਤੇਰੀ ਮੰਮੀ ਢਿੱਲੀ ਦਾ ਦੱਸਿਆ ਹੀ ਨਾ ਉਹਨੇ, ਭੁੱਲ ਭੱਲ ਗਿਆ। ਤੇ ਫਿਰ ਮੈਂ ਗੱਲ ਕਰੀ ਜਦੋਂ, ਤੇ ਫਿਰ ਇਹ ਭੈਣ ਜੀ ਤੋਂ ਫਿਰ ਵੀ ਨਹੀਂ ਗੱਲ ਹੋਈ। ਮੈਨੂੰ ਤਾਂ ਬੜਾ ਹੀ ਫਿਕਰ ਲੱਗਿਆ ਪਿਆ, ਮੈਂ ਕਿਹਾ ਇੱਕ ਤਾਂ ਕੱਲੀ ਜਣੀ ਹੈਗੀ ਹਨਾ, ਤੇ ਇੱਕ ਫਿਰ ਇੰਨੀ ਬਿਮਾਰ ਹੋਈ ਪਈ ਹੈ।
ਹੋਰ
ਬਹਿ ਜਾ ਪੁੱਤ ਇੱਥੇ,
ਬਹਿ ਜਾ, ਬਹਿ ਜਾ।
ਕੋਈ ਨਾ,
ਆ ਗਏ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਮੈਂ ਕਿਹਾ ਪਤਾ ਨਹੀਂ ਕੌਣ ਬੋਲੀ ਜਾਂਦਾ ਵੀ ਗੁਆਂਢ ਚ।
ਬਹਿ ਜਾ ਇੱਥੇ, ਬਹਿ ਜਾ।
ਕਿਵੇਂ ਕੰਮੋ?
ਠੀਕ ਹੈ ਜੀ।
ਵਧੀਆ।
ਬਹਿ ਜਾ, ਤੂੰ ਵੀ ਖੜੀ ਜੀ ਕਿਉਂ ਆ?
ਨਾ ਨਾ, ਕੋਈ ਗੱਲ ਨੀ।
ਸਾਨੂੰ ਤਾਂ ਬਾਹਲੀ ਦੂਰ ਲੱਗਿਆ ਅੱਡਾ।
ਮੈਨੂੰ ਫੋਨ ਕਰ ਦਿੰਦੇ।
ਤੁਹਾਡਾ ਫੋਨ ਹੀ ਨਹੀਂ ਸੀ ਲੱਗ ਰਿਹਾ, ਲਾਇਆ ਸੀਗਾ।
ਬੰਦ ਹੋਇਆ ਪਿਆ ਹੋਊਗਾ ਜੀ।
ਲਾਈਟ ਹੈ ਨਹੀਂ ਨਾ ਰਾਤ ਦੀ।
ਹਾਂ, ਰਾਤ ਦੀ ਲਾਈਟ ਹੈ ਨੀ ਪੁੱਤ, ਤਾਂ ਕਰਕੇ ਬੰਦ ਹੋਇਆ ਪਿਆ।
ਹੋਰ ਮੀਂਹ ਜੇ ਦਾ ਕਰਕੇ ਤਾਂ ਐ ਹੋਇਆ ਪਿਆਗਾ।
ਹੋਰ
ਤੇ ਮੈਨੂੰ ਲੱਗਦਾ ਨਾ ਤੁਸੀਂ ਮਿੱਠੀ ਚਾਹ ਵੱਧ ਪੀ ਲੈਂਦੇ ਹੋਗੇ, ਕੋਲ ਕਰ ਜਾਂਦੇ ਹੋ ਆਪਦੀ ਬਣਾਉਣ ਦੀ।
ਤੇ ਦਵਾਈ ਦਵੂ ਨਹੀਂ ਪੁੱਤ, ਬਸ ਮੈਂ ਆਖਿਆ ਵੀ ਹੁਣ ਫੇਰ ਹੀ ਬਣਾਉਂਦੀ ਸੀ, ਨਾਲ ਆਪਦੀ ਬਣਾ ਲੈਂਦੀ ਸੀ, ਵੀ ਚੱਲ ਕਿੱਧਰ ਤੱਦਰ ਕਰੂੰਗੀ, ਐਂ ਹੋ ਗਿਆ ਫਿਰ।
ਤੁਸੀਂ ਰੋਕ ਦਿੰਦੇ, ਬਾਅਦ ਚ ਵਿਪਤਾ ਖੜੀ ਹੋ ਜਾਂਦੀ ਹੈਗੀ।
ਉਹ ਕੋਈ ਨਾ, ਇਹ ਮਾੜਾ ਮੋਟਾ ਤਾਂ ਖਾਣਾ ਵੀ ਚਾਹੀਦਾ ਹੁੰਦਾ, ਦਵਾਈ ਬੂਟੀ ਲਈ ਤਾਂ ਜਾਂਦੀ ਆ ਹੁਣ।
ਇਹ ਤਾਂ ਐਂ ਕਰਦਾ ਫਿਰ।
ਹੋਰ ਹਾਂ ਹਾਂ ਹਾਂ, ਠੀਕ ਆ ਪੁੱਤ, ਵਧੀਆ ਵਧੀਆ।
ਠੀਕ ਆ ਜੀ ਸਿਹਤ ਤੁਹਾਡੀ? ਹੁਣ ਲਾਉਂਗੇ ਚਾਰ ਦਿਨ?
ਤੇ ਦਵਾਈ
ਪੁੱਤ, ਚਾਰ ਦਿਨ ਤਾਂ ਕਿਹੜੇ ਲਾਉਂਗੀ ਹਜੇ, ਤੈਨੂੰ ਪਤਾ ਹੀ ਹੈ ਖੰਡਣ ਖੰਡਿਆਉਣ ਘਰੇ ਜਿਹੜਾ ਛੱਡ ਕੇ ਆਇਆ ਤੂੰ।
ਉਹ ਬਸ ਹੁਣ ਕੋਈ ਨਹੀਂ, ਤੂੰ ਲਾ ਜਾਂਦੀ ਬੇਬੇ ਚਾਰ ਦਿਨ।
ਹੋਰ ਐਤਕੀ ਤਾਂ ਬਾਹਲਾ ਹੀ ਵਧੀਆ ਮੇਰਾ, ਆਖੇ ਕਹਿੰਦੀ ਕੰਮ ਧੰਦਾ ਨਿਬੜਿਆ ਤੇ ਮੈਂ ਤਾਂ ਇਹ ਜਿਹਾ ਘਰੇ ਪੈਰ ਪਾਇਆ, ਸਾਡੇ ਤਾਂ ਸਾਰੇ ਕੰਮ ਸੁੱਧ ਹੋ ਗਏ।
ਚੱਲ ਵਧੀਆ ਗੱਲ ਹੈ ਭਾਈ, ਸੋਧੀ ਹੋਣੇ ਚਾਹੀਦੇ ਸੀ ਹਨਾ।
ਹਾਂ, ਤਾਂ ਹੀ ਤਾਂ ਕਹਿੰਦੇ ਮੈਂ ਤਾਂ ਕਰਮਾਂ ਵਾਲਾ ਜਮਾਈ ਹੈਗਾ।
ਸਹੀ ਗੱਲ ਹੈ ਭਾਈ।
ਹਾਂ, ਤਾਂ ਹੀ ਤਾਂ ਕਹਿੰਦੇ ਹੈਗੇ।
ਹੋਰ ਮੰਮੀ ਤਾਂ ਉੱਥੇ ਅੱਗੇ ਗੁਆਂਢਣਾਂ ਨੂੰ ਕਹੀ ਜਾਣ, ਹੋਰ ਜੇ ਮੇਰਾ ਜਵਾਈ ਨਾ ਹੁੰਦਾ ਐਤਕੀ ਮੇਰੀ ਕਣਕ ਕੌਣ ਸਾਂਭਦਾ।
ਲੈ ਵੇਖ ਲੈ, ਤੇ ਅੱਗੇ ਕੌਣ ਸਾਂਭਦਾ ਸੀ?
ਅੱਗੇ ਮੈਂ ਉਹੀ ਗੱਲ ਮੁੰਡੇ ਖੁੰਡਿਆਂ ਨੂੰ ਬੁਲਾ ਲੈਂਦੀ ਆਣ ਗੁਆਂਢ ਚੋਂ, ਕੋਈ ਤਾਂ ਆਖੇਂਗੀ ਕਹਿੰਦੀ ਆ ਜਾਂਦਾ, ਕੋਈ ਨੱਕ ਬੁੱਲ ਜੇ ਕੱਢ ਕੇ ਆਉਂਦਾ।
ਹਾਂ, ਇਹ ਤਾਂ ਹੈ ਭਾਈ, ਇੱਕ ਤਾਂ ਕੰਮ ਦਾ ਜ਼ੋਰ ਸਾਰਿਆਂ ਨੂੰ ਹੁੰਦਾ ਉਦੋਂ ਹੈ, ਜਦੋਂ ਇੱਕ ਫਿਰ ਆਪਾਂ ਕਿਸੇ ਨੂੰ ਕਹਿਣਾ ਤਾਂ ਅਗਲਾ ਕਹਿੰਦਾ ਸਾਨੂੰ ਕਾਉਂਦੇ ਆ।
ਹਾਂ, ਹੋਰ ਕਾਉਂਦੇ ਆ ਭੈਣ ਜੀ।
ਟਾਈਮ ਹੀ ਇਹੋ ਜਿਹਾ ਗਾ ਹੈ।
ਚੱਲ ਆਏ ਸਾਡੇ ਆਂਢ ਗੁਆਂਢ ਦੇ ਕੁਛ ਮੁੰਡੇ ਨਾ ਵਧੀਆ ਸੀਗੇ, ਵਧੀਆ ਮੇਰੇ ਨਾਲ ਸਾਂਭ ਸਮਾਈ ਕਰਾ ਦਿੰਦੇ ਸੀ।
ਹੂੰ।
ਚੱਲ ਐਤਕੀ ਨਾ ਦੋਨਾਂ ਜਣਾਂ ਨੇ ਬਾਹਲੇ ਵਧੀਆ ਸਾਂਭ ਲਿਆ।
ਅੱਛਾ, ਚੱਲ ਵਧੀਆ ਗੱਲ ਹੈ ਭਾਈ, ਤੈਨੂੰ ਫਿਕਰ ਨਹੀਂ ਰਿਹਾ ਹਨਾ ਵੀ।
ਹਾਂ, ਹੋਰ
ਅੱਗੇ ਮੰਮੀ ਕਦੇ ਕਿਸੇ ਨੂੰ ਕਹਿ ਕੇ ਆਉਂਦੀ, ਮੌਕੇ ਤੇ ਰੋਟੀ ਪਾਣੀ ਬਣਾ ਕੇ ਬਹਿ ਜਾਂਦੇ, ਮੌਕੇ ਤੇ ਅਗਲਾ ਕਹਿ ਜਾਂਦਾ ਅੱਜ ਅਸੀਂ ਤਾਂ ਖੋਰਦੇ ਚੱਲੇ ਆਂਗੇ, ਰੋਟੀ ਪਾਣੀ ਉਵੇਂ ਹੀ ਰਹਿ ਜਾਂਦਾ ਸੀ ਬਣਿਆ ਬਣਾਇਆ।
ਹਾਂ, ਹੋਰ
ਉਹ ਭਾਈ ਕਿਸੇ ਤੇ ਕਿਹੜਾ ਜ਼ੋਰ ਹੁੰਦਾ ਹਨਾ। ਬ- ਹਾਂ, ਸਹੀ ਗੱਲ ਹੈ।
ਹੋਰ ਇਹਨਾਂ ਨੇ ਪਕਾ ਕੇ ਰੋਟੀਆਂ ਤੇ ਸਿੱਟ ਦਿੰਦੀਆਂ ਪਸ਼ੂਆਂ ਨੂੰ।
ਅ-
ਤੇ ਐਤਕੀ ਚੱਲ ਉਹੀ ਗੱਲ, ਇਹਦੇ ਹਾਰ ਨਾਲ ਬਾਹਲਾ ਸੋਹਣਾ ਸਾਂਭ ਗਿਆ ਸਾਡਾ ਤਾਂ।
ਚਲੋ ਭਾਈ ਸਹੀ ਹੈ।
ਮੈਂ ਤਾਂ ਕਿਹਾ ਐਤਕੀ ਚਾਚੇ ਦੇ ਪੈਸੇ ਮੈਂ ਕਿਹਾ ਦੇ ਹੀ ਦੇ,
ਹੋਰ ਭਾਈ?
ਹੋਰ ਆਇਤ ਕਿ ਬਸ ਮੈਂ ਇਹਨੂੰ ਆਖਿਆ ਸੀਗਾ ਆਪਣੇ ਅਮ, ਦੇਖ ਨਾਮ ਨਾ ਭੁੱਲ ਜਾਂਦੀ ਆ,
ਨਾ ਭੁੱਲ ਜਾਂਦੀ ਹੈ ਕੁਲਦੀਪ।
ਕੁਲਦੀਪ।
ਕੁਲਦੀਪ ਨੂੰ ਮੈਂ ਕਿਹਾ ਪੁੱਤ ਤੂੰ ਚੱਲ ਵਿੱਚ ਦੀ ਗੇੜਾ ਮਾਰ ਲਈ, ਤੇਰੇ ਚਾਚੇ ਦਾ ਨਵੇੜ ਦੀ ਜਿਹੜਾ ਆਪਾਂ ਦੇਣਾ ਲੈਣਾਗਾ।
ਆਖਿਆ ਸੀ ਮੈਂ ਤਾਂ ਆਪ ਉਹਦੇ ਫਿਕਰ ਕਰੀ ਜਾਂਦੀ ਸੀ ਤੇ ਮੈਂ ਕਿਹਾ ਫੇਰ ਕੀ ਹੋ ਗਿਆ, ਤਾਂ ਰਲ ਮਿਲ ਕੇ ਕਰ ਲਾਂਗੇ ਆਪਾਂ ਹੱਲ, ਕਿੱਡੀ ਕੀ ਗੱਲ
ਹੂੰ।
ਪਤਾ ਮੰਮੀ ਕੀ ਆ, ਦੇ ਤਾਂ ਅਸੀਂ ਵੀ ਦਿੰਦੀਆਂ ਇਕੱਲੇ, ਫਿਰ ਇਹ ਨਹੀਂ ਪਤਾ ਚਾਚਾ ਕਹਿ ਦੇ ਤੁਸੀਂ ਤਾਂ ਸਾਨੂੰ ਦਿੱਤੇ ਨਹੀਂ, ਮੁੱਕਰ ਜੇ।
ਹੈਗੀ।
ਦਿੱਤੇ ਨੀ ਗਏ।
ਜੇ ਇਹ ਜਾਣਗੇ ਇੱਕ ਅੱਧਾ ਦੋਸਤ ਲੈ ਜਾਣਗੇ ਨਾਲ, ਬੰਦੇ ਦਾ ਡਰ ਹੁੰਦਾ ਗਾ।
ਹੂੰ ਹੂੰ ਇਹ ਤਾਂ ਹੈ ਭਾਈ, ਹਾਂ।
ਲਿਖ ਲਿਖਾਈ ਕਰ ਲਾਂਗੇ, ਕੋਈ ਨਹੀਂ।
ਹਾਂ, ਲਿਖ ਲਿਖਾਈ ਕਰੀ ਪੁੱਤ ਚੰਗਾ ਤੂੰ।
ਉਹਨੇ ਤਾਂ ਹੁਣ ਜਿਹੜੇ ਪਿਛਲੇ ਵੀ ਦਿੱਤੇ ਸੀ ਉਹ ਵੀ ਦੁਬਾਰੇ ਹਰੇ ਕਰਤੇ ਵੀ ਮੇਰੇ ਤਾਂ
ਹੂੰ।
ਉਹ
ਦਿੱਤੇ ਨਹੀਂ ਹੈਗੇ ਗੇ।
ਦਿੱਤੇ ਨੀ ਗੇ।
ਫਿਰ ਬੁੜੀਆਂ ਦੀ ਗੱਲ ਨੂੰ ਭਾਈ ਪਤੀਜ ਦਾ ਨਹੀਂ ਕੋਈ।
ਉਹ ਉੱਥੇ ਹਿਸਾਬ ਕਿਤਾਬ ਕਰਾਂਗੇ, ਐ ਨਹੀਂ ਪਤਾ ਵਿਆਜ ਤੇ ਵਿਆਜ ਹੀ ਲਾਈ ਬੈਠਾ ਹੋਵੇਗਾ। ਹਾਂ,
ਇਹ
ਹਾਂ, ਸਹੀ ਗੱਲ ਹੈ।
ਉਹ ਸਾਰਾ ਉਹ ਛਡਾਵਾਂਗੇ ਰੁਪਈਏ ਜਿਹੜੇ ਵੱਧ ਹੋਏ, ਐਂ
ਹਾਂ,
ਬਾਕੀ
ਥੋੜੀ ਦੇਵਾਂਗੇ।
ਹਾਂ।
ਤੁਹਾਨੂੰ ਪਤਾ ਹੀ ਉਹਨੂੰ ਤਾਂ ਬੋਲਣ ਦਾ ਵੀ ਚੱਜ ਨਹੀਂ ਹੈਗਾ, ਇਹ ਨਹੀਂ ਪਤਾ ਮੰਮੀ ਨੂੰ ਬੋਲੇ ਕੀ ਉਹ ਆ ਕੇ।
ਉਹ ਤਾਂ ਭਾਈ ਸੁਭਾਅ ਅੱਡੋ ਅੱਡ ਹੁੰਦੇ ਆ ਸਭ ਦੇ।
ਹਾਂ, ਚੱਲ ਆਇਆ ਕਿ ਮੈਂ ਕਿਹਾ ਜਿਹੜਾ ਕੋਈ ਮਾੜਾ ਮੋਟਾ ਦਾਣਾ ਫੱਕਾ ਹੋਰ ਵੱਧ ਗਿਆ ਫਿਰ ਤਾਂ ਅਸੀਂ ਦੋ ਢੋਲ ਭਰ ਲਏ।
ਹਾਂ, ਸਹੀ ਗੱਲ ਹੈ ਫਿਰ ਐਂ।
ਮੈਂ ਕਿਹਾ ਚੱਲ ਪਸ਼ੂ ਸਾਰੇ ਦਾ ਕੰਮ ਆਗਾ।
ਹੂੰ।
ਹੂੰ ਹੂੰ
ਹੁਣ ਜਿਹੜੀ ਬਚਦੀ ਜੀ ਕਣਕ ਪਈ ਹੈ, ਮੈਂ ਕਿਹਾ ਚੱਲ ਉਹ ਸਿੱਟ ਕੇ ਤੇ ਚੱਲ ਉਹਦਾ ਜਿਹੜਾ ਦੇਣਾ ਲੈਣਾ ਆਪਾਂ ਜਮਾਂ ਨਿਬੇੜ ਦਿਆਂਗੇ।
ਸਹੀ ਗੱਲ ਹੈ।
ਮੈਂ ਤਾਂ ਐਂ ਕਿਹਾ ਪਸ਼ੂਆਂ ਦਾ ਛੱਡ ਪਰਾਂ
ਹਾਂ।
ਹਾਂ,
ਹੁਣ, ਤੂੰ ਕਾਹਨੂੰ ਤੂੰ ਖੱਜਲ ਖੁਆਰ ਹੋਈ ਜਾਇਆ ਕਰੇਂਗੀ।
ਕੀ ਕਰਾਉਣਾ ਤੂੰ ਖੋਲਿਆ ਤੋਂ ਐਵੇਂ?
ਇੱਕ ਅੱਧੀ ਭੈਂਸ ਰੱਖ ਲੈ ਭੈਣ ਜੀ।
ਹੋਰ ਐਤਕੀ ਫਿਰ ਮੈਂ ਐਂ ਕਰੂੰਗੀ, ਚੱਲ ਇੱਕ ਜਿਹੜੀ ਉਹ ਸੱਜਰ ਜੀ ਸੂਈ ਹੈ ਤੁਸੀਂ ਲਿਆਇਓ।
ਲੈ ਅਸੀਂ ਤਾਂ ਕੀ ਕਰਨੀ ਆ, ਸਾਥੋਂ ਤਾਂ ਆਪਦੀਆਂ ਨੀ ਸਾਂਭਦੀਆਂ।
ਅਸੀਂ ਨੀ ਕੀ ਕਰਨੀ ਆ। ਹੂੰ।
ਹੋਰ ਚੱਲ ਜਵਾਕ ਦੁੱਧ ਪੀ ਲਿਆ ਕਰਨਗੇ, ਮੈਂ ਤਾਂ ਐਂ
ਬਸ ਬਸ।
ਲੈ ਵੇਖ ਲਾ, ਤੁਸੀਂ ਵੇਚ ਕੇ ਪਸ਼ੂ ਢਾਂਡਾ ਪੈਸੇ ਆਪਦੇ ਬੁਢੇਪੇ ਵਾਸਤੇ ਜਮ੍ਹਾਂ ਕਰ ਲਓ।
ਆਂਦੀ ਸੀਗੀ।
ਹੂੰ।
ਇੱਕ ਮੱਝ ਰੱਖ, ਦੁੱਧ ਪੀਆ ਕਰ, ਵੇਚਿਆ ਵੀ ਨਾ ਕਰ ਭਾਵਾਂ।
ਦੁੱਧ ਤਾਂ ਇੰਨਾ ਕਿੰਨਾ ਕੁ ਮੈਥੋਂ ਪੀਤਾ ਜਾਂਦਾ ਗਾ, ਪਾਈਆ ਦੁੱਧ ਪੀਣੀ ਹੈਗੀ। ਉਹਦੀ ਜੂਰਗਾ ਹੋ ਜਾਂਦਾ, ਡਾਕਟਰ ਆਖਦੇ ਦੁੱਧ ਨਾ ਜੂਰਗਾ ਹੋ ਗਿਆ, ਉਹ ਵੀ ਨੀ ਪੀਣ ਜੋਗਰੀ।
ਐਂ ਤਾਂ ਹੈ ਕਰ। ਹਾਂ,
ਮੈਂ ਕਿਹਾ ਸਾਰੀਆਂ ਹੀ ਵੇਚ ਦੇ, ਮੈਨੂੰ ਕਹਿੰਦੀ ਇਹਨਾਂ ਨਾਲ ਮੇਰੇ ਹੱਡ ਗੋਡੇ ਚੱਲਦੇ ਆ।
ਨਾਲੇ ਆਣਗ ਲੱਗੀ ਰਹਿੰਦੀ ਹੈ
ਹੋਰ ਮੈਂ ਕਿਹਾ ਤੁਰੀ ਜੇ ਫਿਰਦੀ ਆ।
ਹੋਰ
ਹਾਂ।
ਚੱਲ।
ਆਣਗੇ ਤਾਂ।
ਕਹਿੰਦੀ ਕਦੇ ਮੈਂ ਕੂੜਾ ਸਿੱਟਣ ਜਾਂਦੀ ਆ ਤੁਰ ਕੇ, ਕਦੇ ਇੱਧਰ ਵਗ ਗਈ, ਕਦੇ ਇੱਧਰ ਵਗ ਗਈ, ਕਹਿੰਦੀ ਮੱਝਾਂ ਕਾਰ ਕੇ ਆਖਰ ਲੱਗੀ ਰਹਿੰਦੀ ਆ ਮੈਂ।
ਹਾਂ
ਉਹ ਕੱਲੀ ਹੁੰਦੀ ਐ, ਕਦੇ ਕਾਹੇ ਥੱਲੇ ਦੇ ਰੂ ਕੋਈ ਪਸ਼ੂ ਰਹਿਣ ਦੇ ਬੇਬੇ, ਤੂੰ ਹੁਣ ਨਾ ਮਾਰ ਮੱਥਾ।
ਨਹੀਂ, ਉਹ ਮਾਰਦੇ ਨੀ ਸੀਲ ਜੇ ਪਸ਼ੂ ਵਧਗਾ ਕੇ ਉਹ ਉਹ ਮਾਰਦੇ ਨੀ ਪੁੱਤ, ਗਾਂ ਵੀ ਨੀ ਆਪਣੀ ਮਾਰਦੀ।
ਉਹ ਇੱਕ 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 ਰੱਖ ਲੈ, ਵਧੀਆ ਰਹੇਂਗੀ। ਅੱਬਲ ਮੇਰਾ ਵੱਢ ਚੂੜ ਪਰੇ ਆਦਾ, ਆਰਾਮ ਕਰਿਆ ਕਰ, ਗੁਰਦੁਆਰੇ ਜਾਇਆ ਕਰ, ਉੱਥੇ ਸੇਵਾ ਕਰਤੀ, ਉੱਥੇ ਚੱਲੀ ਜਾਣਗੇ ਹੱਡ ਗੋਡੇ, ਟੇਕ ਆਇਆ ਕਰ ਮੱਥਾ।
ਬਸ ਮੈਂ ਤਾਂ ਐਂ ਜੇ ਰਹਿੰਦਾ ਗਾ, ਮੈਂ ਕਿਹਾ ਚੱਲ ਰੁਕ ਕੂੜਾ ਲੈ ਜਾਂਦੀ ਆ, ਕੋਈ ਭੈਣ ਟੱਕਰ ਜਾਂਦੀ, ਕੋਈ ਦੁੱਖ ਦੀ ਸੁੱਖ ਦੀ ਹੋ ਜਾਂਦੀ ਆ, ਵੀ ਇੰਨਾ ਨਾ ਟਾਈਮ ਪਾਸ ਜਾ ਹੋ ਜਾਂਦਾ।
ਹਾਂ, ਟਾਈਮ ਪਾਸ ਹੋ ਜਾਂਦਾ ਹੈ।
ਘਰੇ ਵੀ ਹੁਣ ਬੰਨੀ ਬੈਠੀ ਰਹਿੰਦੀ ਆ।
ਹਾਂ।
ਚੁਗਲੀਆਂ ਦਾ ਤਾਂ ਨਹੀਂ ਸ਼ੌਂਕ ਬੇਬੇ?
ਨਾ ਨਾ ਪੁੱਤ, ਚੁਗਲੀਆਂ ਆਪਾਂ ਕਿਹਦੀਆਂ ਕਰਨੀਆਂ ਗੀਆਂ।
ਕੱਲ ਮੈਨੂੰ ਕਹਿੰਦੀ ਕਹਿੰਦੀ ਆਸ ਗੁਆਂਢ ਵਿੜਕਾਂ ਜਿਹੀਆਂ ਲੈਂਦਾ ਸੀਗਾ, ਇਹ ਤੁਹਾਡੀ ਕੁੜੀ ਦੇ ਸਹੁਰੇ ਕਿਵੇਂ ਆ, ਸੌਖੀ ਹੈ ਤੇਰੀ ਕੁੜੀ, ਕਹਿੰਦੀ ਸਵਾਦ ਜੇ ਲੈਣੀਆਂ ਸੀਗੀਆਂ।
ਹੂੰ।
ਮੈਂ ਕਿਹਾ ਫਿਰ ਤੂੰ ਕਹਿ ਦਿੰਦੀ ਹੈ ਕਿ ਉਹਨਾਂ ਦੀ ਆਪਦੀ ਕੁੜੀ ਤੰਗ ਆ ਨਾ, ਤਾਂ ਉਹਨੂੰ ਆਏ ਹੋਇਆ।
ਹੂੰ। ਹਾਂ ਹਾਂ, ਤਾਂ ਮੈਨੂੰ ਪੁੱਛਦੀਆਂ ਸੀ।
ਨਹੀਂ ਇਹ ਤਾਂ ਫਿਰ ਜਿਹਨੂੰ ਭਾਈ ਚਸਕਾ ਬਿੜਕਾ ਲੈਣ ਦਾ ਤਾਂ ਹੀ ਕਰਦੀਆਂ ਨੇ।
ਕਹਿ ਹੂੰ, ਕਹਿੰਦੀ ਤੁਹਾਡਾ ਤਾਂ ਪ੍ਰਾਹੁਣਾ ਬਲਾ ਹੀ ਚੰਗਾ ਜਿਹੜਾ ਇੰਨੇ ਦਿਨ ਲਾ ਗਿਆ।
ਹੂੰ।
ਲੈ ਵੇਖ ਲਾ।
ਹੋਰ ਬਲਾ ਹੀ ਸਰਾਉਂਦੀਆਂ ਸੀਗੀਆਂ ਕੁਲਦੀਪ ਨੂੰ।
ਮੈਨੂੰ ਕਹਿੰਦੀਆਂ ਨਹੀਂ, ਕਹਿੰਦੀ ਆ ਤੇਰੀ ਸੱਸ ਨੀ ਕੁਛ ਕਹਿੰਦੀ ਇੱਥੇ ਆ ਕੇ, ਕਹਿੰਦੀ ਦਿਹਾੜੀਆਂ ਵਾਂਗੂ ਕੰਮ ਕਰੀ ਜਾਂਦਾ। ਮੈਂ ਕਿਹਾ ਫੇਰ ਕੀ ਹੁੰਦਾ, ਉੱਥੇ ਕਿਹੜਾ ਅਸੀਂ ਕਰਦੇ ਨੀ ਹੈਗੇ ਗੇ।
ਲੈ ਆਪਦਾ ਘਰ ਹੈ, ਉਹ ਕਿਹੜਾ ਕਿਸੇ ਦਾ ਭਾਈ, ਹਨਾ ਵੀ।
ਹੋਰ ਹਾਂ, ਤਾਂ ਹੀ ਤਾਂ ਕਹਿੰਦੀ ਮੈਂ ਕਿਹਾ ਮੈਂ ਤੇ ਇਹੀ ਪੁੱਤ ਆ, ਇਹੀ ਜਮਾਈ ਆ ਭਾਈ, ਮੈਂ ਕਿਹਾ ਇਹ ਤਾਂ ਬਾਲਾ ਵਧੀਆ ਸਮਾਰਤਾ।
ਹਾਂ, ਸਹੀ ਗੱਲ ਹੈ, ਕੋਈ ਨਾ ਲੋਕ ਜਿਹੜਾ ਸੋਚਦੇ ਸੋਚੀ ਜਾਣ।
ਕਹਿੰਦੀਆਂ ਤੇਰਾ ਰਿਸ਼ਤਾ ਤਾਂ ਤਾਂ ਨਹੀਂ ਲੈ ਲਿਆ ਵੀ ਤੂੰ ਕੱਲੀ ਆਂ ਗਿੱਲਾ।
ਹੂੰ।
ਬਸ ਲੋਕਾਂ ਦਾ ਕੀ ਹੈਗਾ, ਲੋਕ ਤਾਂ ਉਧਰੋਂ ਬਣਾਈ ਜਾਂਦੇ, ਢਾਈ ਜਾਂਦੇ ਹੈਗੇ, ਤਾਂ ਹੀ ਤਾਂ ਨਹੀਂ।
ਹਾਂ, ਸਹੀ ਗੱਲ ਹੈ। ਲੈ ਮੈਂ ਹੁਣ ਗੱਲਾਂ ਬਹੁਤ ਕਰ ਲਈਆਂ, ਆਪਾਂ ਚਾਹ ਦੀ ਘੁੱਟ ਬਣਾ ਲਿਆ ਵਾ।
ਲੈ ਚਾਹ ਮੈਂ ਬਣਾਉਣੀ ਆ, ਤੁਸੀਂ ਬੈਠੋ।
ਨਹੀਂ, ਤੂੰ ਬਹਿ ਜਾ ਮੈਂ ਕਿਹਾ।
ਨਾ ਨਾ ਨਾ, ਤੁਸੀਂ ਬੈਠੋ, ਮੈਂ ਬਣਾਉਣੀ ਆ ਚਾਹ।
ਲੈ ਹੈ।
ਅੰਦਰ ਨਾ ਚੱਲ ਗਏ ਮੈਂ ਕਹਿੰਦਾ ਅੰਦਰ।
ਨਹੀਂ, ਇਹ ਕਿਹੜਾ ਮੀਂਹ ਆਉਂਦਾ ਹੁਣ।
ਹਾਂ, ਚੱਲ ਵੜੋ, ਬੱਦਲ ਜਾ ਹੋਇਆ, ਧੁੱਪ ਜੀ ਨਿਕਲ ਆਈ।
ਉਹ ਮੀਂਹ ਤਾਂ ਨਹੀਂ ਆਉਂਦਾ, ਮੇਜ਼ ਮੂਜ ਅੰਦਰ ਹੀ ਪਿਆ ਸਾਰੇ, ਉੱਥੇ
ਹਾਂ, ਚੱਲ ਚੱਲੋ।
ਚਲੋ
ਚੱਲ ਵੜੋ।
ਚਲੋ ਫਿਰ ਅੰਦਰ ਹੀ ਚੱਲੋ,
ਬੈਠ ਜਾਓ, ਮੈਂ ਚਾਹ ਬਣਾਉਣੀ ਹੈ।
ਹਾਂ, ਅੰਦਰ ਬੈਠ ਜਾ, ਚੱਲ।
ਚਲੋ ਅੰਦਰ ਵਗ ਚਲੋ।
ਆ ਲੈ ਚੱਲਿਓ ਮੇਰਾ ਪਰਸ ਅੰਦਰ।
ਚੱਲ ਪੁੱਤ,
ਮੈਂ ਚੱਕ ਲਾਂ
ਆ ਚੱਕ ਲੈ ਕੁਲਦੀਪ ਸਮਾਨ। ਆ ਮੈਂ ਚੱਕ ਲਿਆ ਮੰਜਾ।
ਰਾਹ 'ਚ ਹੀ ਵਾਲਿਆ ਉਹਨਾਂ ਨੂੰ।
ਨਾ ਨਾ, ਇਹ ਮੰਜਾ ਡਿਹਾ ਕਰਕੇ ਇੱਥੇ ਬਹਿ ਗਈ ਆ।
ਚੱਲ ਕੋਈ ਨੀ ਪੁੱਤ।
ਹਾਂ, ਚਲੋ ਤੁਸੀਂ, ਮੈਂ ਆਉਣੀ ਆ।
ਮੰਮੀ, ਦੁੱਧ ਫਰਿੱਜ 'ਚ ਹੀ ਪਿਆ।
ਫਰਿੱਜ 'ਚ ਹੀ ਪਿਆ ਪੁੱਤ।
ਬਾਹਲੀ ਨੇਰੀ ਜੀ ਚੱਲ।
ਹੋਰ ਬੱਦਲ ਵੀ ਹੋਇਆ ਪਿਆ ਹੈਗਾ, ਐ ਨਹੀਂ ਪਤਾ ਕਣੀਆਂ ਲੈ ਪੈਣ।
ਹੋਰ ਹਾਂ, ਜੇ ਬਣ ਕੇ ਰਿਹਾ ਕਰ, ਅੱਜ ਦੇਖ ਵਧੀਆ ਬਣੀ ਬੈਠੀ ਐ।
ਅੱਛਾ।
ਤੇ ਨਾਲੇ ਕੰਨਾਂ ਵਾਲੇ ਨਹੀਂ ਪਾਏ?
ਕੰਨਾਂ ਵਾਲੇ ਉਹ ਤਾਂ ਬੀਬੀ ਵੇਖਣਾ, ਚਲ ਕੋਈ ਨਾ, ਮੈਂ ਪਾ ਲੂੰਗੀ।
ਕਦੋਂ ਪਾ ਲੇਗੀ?
ਕੋਈ ਨਾ, ਮੈਂ ਕਿਹੜਾ ਕਿਤੇ ਜਾਣਾ ਹੈਗਾ, ਇੱਥੇ ਤਾਂ ਹੈਗੀ ਆ। ਕੋਈ ਨਾ, ਕੰਨਾਂ 'ਚ ਪੈ ਜਾਣਗੇ। ਤੂੰ ਦੱਸ।
ਹਾਂ, ਤੇ ਸਬਜ਼ੀ ਕਾਹਦੀ ਧਰੀ?
ਸਬਜ਼ੀ ਆਲੂ ਮਟਰ ਜੇ ਪਏ ਸੀ, ਉਹੀ ਧਰੇ ਆ।
ਚੱਲ ਕੋਈ ਨੀ।
ਚੱਲ ਮੈਂ ਦੇਖਦੀ ਆ, ਆਟਾ ਉਟਾ ਗੁੰਨ ਲੈਣੀ ਹੈਗੀ ਆ। ਹਾਂ ਨਹੀਂ।
ਹਾਂ, ਗੁੰਨ ਲਾ, ਨੇਰੀ ਜੀ ਵਾਲਾ ਹੋਇਆ ਪਿਆ, ਉੱਤੋਂ ਨਾਲ ਨੇਰੀ ਚੱਲੀ ਜਾਂਦੀ ਹੈ, ਕੀ ਇਹ ਜ਼ਿਆਦਾ ਨਾ ਵੱਧ ਵੁੱਧ।
ਠੀਕ। ਹੋਰ ਅੰਦਰ ਹੀ ਬਹਿ ਕੇ ਗੁੰਨ ਲੂੰਗੀ।
ਜਾ ਕਰ ਲਾ ਜਿਹੜਾ ਕਰਨ ਵਾਲਾ ਕੰਮ ਹੈ ਕੋਈ ਮਾੜਾ ਮੋਟਾ।
ਠੀਕ ਹੈ ਬੀਬੀ।
ਚੰਗਾ, ਵਗ ਜਾ।
ਕੁੜੇ ਮਿੱਤਰੇ।
ਹਾਂ, ਕਿਵੇਂ ਬੰਤੋ?
ਠੀਕ ਆ, ਵਧੀਆ। ਹਾਏ ਹਾਏ।
ਹੋਰ ਕੀ ਕੁਛ?
ਠੀਕ ਠਾਕ, ਕੁਛ ਨਹੀਂ ਕਰਿਆ। ਤੂੰ ਨਿਬੇੜ ਲਿਆ ਕੰਮ ਧੰਦਾ?
ਹਾਂ, ਨਮੇੜ ਲਿਆ। ਕੁੜੇ ਸੂਟ ਹੀ ਬਾਹਲਾ ਸੋਹਣਾ ਪਾਈ ਬੈਠੀ ਅੱਜ ਤਾਂ, ਗੁਲਾਬੀ ਗੁਲਾਬੀ ਬਣ ਕੇ ਆਈ ਐ।
ਹਾਂ, ਮੇਰੀ ਨੂੰਹ ਆਈ ਐ, ਉਹ ਸਿਉਂ ਕੇ ਲਿਆਈ ਐ ਭੈਣੇ, ਨਾਲੇ ਆਪਦੇ ਨਾਲੇ ਮੇਰੇ ਸਿਉਂ ਕੇ ਲਿਆਈ ਐ ਦੋ ਤਿੰਨ ਸੂਟ।
ਨੀ ਕਿੰਨਾ ਸੋਹਣਾ ਸੂਟ ਸਿਉਂਤਾ, ਤੇਰੀ ਨੂੰਹ ਤਾਂ ਪੂਰੀ ਟੇਲਰ ਨਹੀਂ ਐ।
ਤੇ ਹੋਰ ਮੈਂ ਅੱਗੇ ਆਖਿਆ, ਮਹਾ ਤੂੰ ਤਾਂ ਗੂੜਾ ਜਿਹਾ ਰੰਗ ਲਿਆਈ, ਕਹਿੰਦੀ ਨਹੀਂ ਮੰਮੀ, ਸੋਹਣਾ ਲੱਗਦਾਗਾ। ਤੇ ਹੁਣ ਹਾਂ, ਕੱਪੜਾ ਤਾਂ ਵਾਲਾ ਸੋਹਣਾ ਹੈਗਾ, ਦੇਖ ਤੂੰ।
ਅੱਛਾ, ਤੇ ਕੱਪੜਾ ਵੀ ਬਾਹਲਾ ਹੀ ਸੋਹਣਾ ਅੜਗੇ, ਕਿੱਥੋਂ ਲਿਆਈ ਐ?
ਉੱਥੋਂ ਲਿਆਈ ਆਪਦੇ ਪੇਕੇ, ਜਿੱਥੇ ਜਾਂਦੇ ਆੜਤ ਉੜਤ ਤੇ, ਉਹ ਦੁਕਾਨ ਵੱਡੀ ਆ ਉਹਨਾਂ ਦੀ ਬਾਣੀਆਂ ਦੀ।
ਅੱਛਾ ਅੱਛਾ
ਹਾਂ, ਪੁੱਛੋ ਆ ਦੁਕਾਨ ਉਹਨਾਂ ਦੀ।
ਅੱਛਾ।
ਹਾਂ
ਨਹੀਂ, ਬਹੁਤ ਸੋਹਣਾ ਸੂਟ ਅੜਗੇ, ਬਲਾ ਸੋਹਣੇ ਸਿਉਂਦੀ ਐ।
ਹਾਂ, ਕਫਾ ਹਾਂ ਦੇਖ ਲੈ ਲੈ ਕਫਾ ਕੁਫਾ ਵਾਲੇ ਬਣਾ।
ਕਫਾ ਹਾਂ ਲੈ ਦੇਖ ਤਾਂ ਸਹੀ, ਪੁਰਾਣੇ ਡਿਜ਼ਾਈਨ ਦੀਆਂ ਬਾਹਾਂ ਬਣਾਤੀਆਂ ਹੈ।
ਹਾਂ, ਤੇ ਹੋਰ ਰਣਜੀਤ ਕੌਰ ਕੀ ਕਰੀ ਜਾਂਦੀ ਹੈ?
ਉਹ ਅੰਦਰ ਸੀਗੀ, ਕੰਮ ਧੰਦਾ ਜਿਹਾ ਬਸ ਕਰਕੇ ਹਟੀ ਸੀ। ਮੈਂ ਉਹਨੂੰ ਆਖਿਆ ਤੂੰ ਆਰਾਮ ਕਰ ਲੈ, ਦਵਾਈ ਦਵੂਈ ਲੈ ਕੇ ਆਪਦੀ।
ਅੱਛਾ, ਮੈਂ ਆਖਿਆ ਕਈ ਦਿਨ ਹੋ ਗਏ ਜਾਇਆ ਨਹੀਂ ਗਿਆ, ਚੱਲ ਹੁਣ ਤਾਂ ਭਾਈ ਕਰਮੋ ਆਪੇ ਕੰਮ ਕਰ ਲੂਗੀ, ਮੈਂ ਕਿਹਾ ਮੈਂ ਗੇੜਾ ਮਾਰਿਆ ਵਾਂ।
ਚੱਲ ਵਧੀਆ ਕਰਿਆ ਆ ਗਈ। ਮੈਂ ਤਾਂ ਅੱਗੇ ਆਖੀ ਜਾਂਦੀ ਸੀ, ਮੈਂ ਕਿਹਾ ਹਜੇ ਆਈ ਨਹੀਂ ਹੋਣੀ ਬਹੂ, ਮੈਂ ਕਿਹਾ ਜੀ ਕੋ ਆਈ ਨਹੀਂ ਆਪ।
ਹਾਂ, ਨਾ ਉਹਦੀ ਮਾਂ ਛੱਡ ਕੇ ਗਈ ਹੈ।
ਅੱਛਾ, ਇੱਕ ਕੁਲਦੀਪ ਤੋਂ ਨਹੀਂ ਜਾਇਆ ਗਿਆ।
ਕੁਲਦੀਪ ਗਿਆ ਸੀ, ਫਿਰ ਉਦੋਂ ਕੰਮ ਧੰਦਾ ਜਿਹਾ ਕਰਾ ਕੇ ਮੁੜਿਆ ਆ।
ਅੱਛਾ,
ਫਿਰ ਮਗਰੋਂ ਕਣਕ ਕੁਣਕ ਸਾਂਭ ਕੇ ਭਾਈ ਫੇਰ।
ਚੱਲ ਵਧੀਆ ਵਧੀਆ, ਆਪਦਾ ਉਹਦੇ ਨਾਲ ਵੀ ਵਿਚਾਰੀ ਨੇ ਫਿਰ ਭਾਈ ਹੁਣ ਇਹਨਾਂ ਨੇ ਕਰਾਉਣਾ ਪਊਗਾ।
ਹਾਂ ਹਾਂ, ਇੱਕ ਉਹਦੀ ਮਾਂ ਢਿੱਲੀ ਹੋ ਗਈ ਸੀਗੀ, ਫਿਰ ਹੁਣ ਆਏ ਲਿਆਉਂਦੇ ਵੀ ਨਹੀਂ ਚੰਗੇ ਲੱਗਦੇ ਸੀਗੇ ਹਨਾ, ਜਦੋਂ ਤਾਂ ਮੰਜੇ 'ਚ ਪਈ ਸੀ ਵਿਚਾਰੀ।
ਹਾਂ, ਨਹੀਂ ਲੱਗ ਹੂੰ ਹੂੰ ਹੂੰ
ਤਾਂ ਕਰਕੇ ਬਸ ਫਿਰ ਲਾਇਆ ਹੀ ਦਸ ਪੰਦਰਾਂ ਦਿਨ। ਮੇਰਾ ਤਾਂ ਆਪ ਸਗੋਂ ਜੀ ਨਹੀਂ ਸੀ ਲੱਗਦਾ ਕੱਲੀ ਦਾ।
ਹੁਣ ਆਦਤ ਪੈ ਗਈ ਨੂੰਹ ਦੀਆਂ ਪੱਕੀਆਂ ਖਾਣ ਦੀ।
ਹਾਂ, ਉਹੀ ਤਾਂ ਹੈ, ਸਹੀ ਗੱਲ ਹੈ ਭਾਈ, ਸੁੱਖ ਪੈ ਜਾਂਦਾ।
ਹਾਂ, ਸੁੱਖ ਪੈ ਜਾਂਦਾ। ਚੱਲ ਕੋਈ ਨੀ, ਆਪਦੀ ਮਾਂ ਨਾਲ ਵੀ ਵਿਚਾਰੀ ਚੱਲ ਨਾਲੇ ਉਹਨੂੰ ਚਾਰ ਦਿਨ ਸੁੱਖ ਦੇ ਆਈ ਹਨਾ।
ਹਾਂ ਹਾਂ, ਸਹੀ ਗੱਲ ਹੈ। ਤੇ ਆ ਗਿਆ ਕਿੱਕਰ ਸਿੰਘ?
ਆਇਆ ਨਹੀਂ, ਸੁਨੇਹਾ ਲਾ ਕੇ ਆਈ ਆਂ ਤਾਏ ਨੂੰ।
ਹੂੰ।
ਮੈਂ ਆਖਿਆ ਤਾਏ ਸਾਹਮਣੇ ਘਰ ਨੂੰ, ਮੈਂ ਕਿਹਾ ਉਹਨੂੰ ਭੇਜ ਦੀ ਬਾਈ ਨੂੰ ਵੀ ਆ ਜਾਊਗਾ, ਨਾ ਨੂੰ ਤਾਂ ਜਾਵੇ, ਮੈਂ ਕਿਹਾ ਨਾਲੇ ਕੋਈ ਰੋਟੀ ਪਾਣੀ ਘਰੇ ਬਹਿ ਕੇ ਸੈਸਨਾ ਖਾ ਜੇ।
ਹੂੰ।
ਆਂਦਾ ਸੀ ਭਾਈ ਮੈਂ ਕਹੂੰਗਾ ਕਿ ਮੈਂ ਰੱਖ ਲੂੰਗਾ ਉੱਥੇ ਰਾਖੀ, ਕਣਕ ਹੀ ਨਹੀਂ ਤੁਲੀ ਹਜੇ।
ਅੱਛਾ।
ਹਾਂ।
ਇੱਕ ਆ ਮੀਂਹ ਕਣੀ ਦਾ ਹੁੰਦਾ ਫਿਰਦਾ, ਬਲਾ ਹੀ ਡਰ ਲੱਗਦਾ।
ਤੇ ਹੋਰ ਮੌਸਮ ਜਿਹਾ ਖਰਾਬ ਆ, ਮੈਨੂੰ ਤਾਂ ਆਪ ਆਈ ਆ, ਮੈਂ ਆਖਿਆ ਮੌਸਮ ਖਰਾਬ ਹੋਇਆ ਪਿਆ ਤੇ ਕਿੱਥੇ ਹੋਰ ਨਾ ਉੱਥੇ ਜਾਂ ਤਾਂ ਜੋਖ ਜੇ ਪਰੇ ਕੰਮ ਨਿਬੜੇ।
ਹਾਂ, ਤੇ ਮੈਂ ਗਈ ਸੀ ਉਧਰ ਸੁਖਪਾਲ ਕੌਰ ਕੋਲੇ।
ਅੱਛਾ। ਹਾਂ।
ਤੇ ਦੱਸਣ ਦਾ ਤੈਨੂੰ ਭਾਈ ਆਇਆ ਨਹੀਂ ਗਿਆ, ਤੇ ਉਹ ਤਾਂ ਭਾਈ ਕਿਸੇ ਗੱਲ ਦਾ ਕੰਨਾ ਨਹੀਂ ਲਾਉਂਦੇ। ਉਹ ਕਹਿੰਦੀ ਅਸੀਂ ਤਾਂ ਭਰਦੇ ਨਹੀਂ ਪੈਸੇ ਪੂਸੇ।
ਫਿਰ ਨਹੀਂ ਭਰਦੇ, ਫਿਰ ਕੋਠੀ ਛੱਡ ਦੇਣ।
ਹਾਂ, ਮੈਂ ਕਿਹਾ ਸੀ, ਮੈਂ ਕਿਹਾ ਹੁਣ ਜਦੋਂ ਤੁਹਾਡੀ ਪੰਚਾਇਤ ਇਕੱਠੀ ਹੋਈ ਨਾ, ਉਦੋਂ ਮੈਂ ਗਵਾਹੀ ਦੇਵਾਂਗੀ ਵੀ ਗੱਲ ਕੀ ਹੋਈ ਸੀ।
ਹਾਂ।
ਭਾਈ ਇਹ ਮੁੱਕਰਦੇ ਆ ਹੁਣ। ਕਹਿੰਦੀ ਕਹਿ ਜਿਹੜਾ ਕੁਛ ਕਹਿਣਾਗਾ, ਤੂੰ ਵਿੜਕਾਂ ਲੈਣ ਆਈ ਆ ਫਲਾਨਾ, ਤੇ ਉਹ ਤੈਨੂੰ ਪਤਾ ਜਿਵੇਂ ਬੋਲਦੀ ਆ।
ਹਾਂ। ਭੈਣੇ ਉਹੀ ਗੱਲ ਹੈ, ਇਹ ਕਹਿੰਦੇ ਨਹੀਂ ਹੁੰਦੇ ਕਿ ਜਿਹਦੀ ਜ਼ਬਾਨ ਚੱਲਦੀ ਉਹਦੇ ਸੱਤ ਹਾਲ ਚੱਲਦੇ, ਇਹਦੇ ਤਾਂ ਸੱਚੀ ਸੱਤ ਹਾਲ ਚੱਲਦੇ।
ਹੂੰ, ਸੱਤ ਹਾਲ ਚੱਲਦੇ ਆ। ਸਾਰੇ ਟੱਬਰ ਦੇ ਹੀ ਚੱਲਦੇ ਆ ਨਾ ਇਹ ਤਾਂ, ਨੂੰਹ ਦੇ ਕੀ, ਪੁੱਤ ਦੇ ਕੀ, ਕੁੜੀ ਦੇ ਕੀ, ਸਭ ਦੇ ਚੱਲਦੇ ਆ।
ਹਾਂ। ਹਾਂ, ਸਾਰਾ ਟੱਬਰ ਹੀ ਇੱਕ ਗੱਲ ਤੇ।
ਜੇ ਜ਼ਬਾਨ ਮਿੱਠੀ ਹੁੰਦੀ ਬਣਾ ਕੇ ਰੱਖਦੀ, ਧੀ ਨੂੰ ਤਾਂ ਵਸਾ ਲੈਂਦੀ ਹੈ।
ਫਿਰ ਉਹੀ ਤਾਂ ਗੱਲ ਆ, ਹਜੇ ਆ ਕਿ ਕਿੱਕਰ ਨੇ ਉਹ ਕਰਤੀ, ਕਿੱਕਰ ਨੇ ਕਿਹੜਾ ਉਹਨੂੰ ਜਾ ਕੇ ਆਖਿਆ ਵੀ ਭਾਈ ਤੂੰ ਇਹਨੂੰ ਛੱਡ ਦੇ।
ਇਹਨੇ ਤਾਂ ਭੈਣੇ ਚੰਗਾ ਘਰ ਪਾਲਿਆ ਸੀ, ਚੰਗੇ ਬੰਦੇ ਸੀ। ਹੁਣ ਆ ਕੇ ਚੱਲਦਾ ਚੱਲਦਾ ਤਾਂ ਪੈਸਾ ਖੋਟਾ ਹੋ ਜਾਂਦਾ।
ਹਾਂ।
ਹੁਣ ਆਪਾਂ ਨੂੰ ਕੀ ਪਤਾ ਵੀ ਕੀ ਖੋਟ ਮੱਠ ਹੈਗੀ।
ਹਾਂ।
ਨਹੀਂ ਚੱਲ ਮੈਂ ਆਖਿਆ ਜਾ ਆਵਾਂ, ਮੈਂ ਕਿਹਾ ਕੋਈ ਪਤਾ ਸਤਾ ਲਵਾਂ ਜਾ ਕੇ ਕੀ ਹਾਲ ਹੈ ਇਹਨਾਂ ਦਾ।
ਚੱਲ ਵਧੀਆ ਹੈ।
ਤੇ ਬਾਈ ਆ ਗਿਆ ਨਾ ਜਦੋਂ ਮੰਡੀ ਚੋਂ, ਉਹਨੂੰ ਦੱਸਦੀ ਭਾਈ ਆਪਦਾ ਕੋਈ ਹੱਲ ਕਰ ਲੂਗਾ ਚਾਰ ਬੰਦੇ ਇਕੱਠੇ ਕਰਕੇ।
ਕੋਈ ਨੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਇਹ ਉਧਰ ਦੂਜੇ ਘਰ ਵਾਲੀ ਹੈ ਬਾਈ ਭੈਣ,
ਅੱਛਾ ਜੀ।
ਹਾਂ।
ਇਹ ਨਾ ਰਣਜੀਤ ਕੌਰ ਦਾ ਭਰਾ ਹੈਗਾ।
ਅੱਛਾ ਅੱਛਾ, ਜਿਉਂਦਾ ਵਸਦਾ ਰਹੇ
ਹਾਂਜੀ।
ਹਾਂ।
ਭਾਈ, ਰੱਬ ਤੇਰੀ ਵੱਡੀ ਉਮਰ ਕਰੇ। ਬਹਿ ਜਾ ਪੁੱਤ, ਹੋ ਜਾ ਇੱਧਰ ਨੂੰ।
ਜਿਹੜੀ ਨਹੀਂ ਨਹੀਂ, ਬਸ ਜੀ।
ਹੈ
ਉਹ ਅੰਦਰ ਆ ਗਿਆ ਉਹ ਬਾਈ?
ਨਹੀਂ ਆ ਜਾਊਗਾ, ਲਾ ਤਾਂ ਸੁਨੇਹਾ ਤਾਂ।
ਚਲੋ ਠੀਕ ਹੈ ਜੀ।
ਹਾਂ, ਜੇ ਬਹਿਣਾ ਤਾਂ ਬਹਿ ਜਾ, ਨਹੀਂ ਅੰਦਰ ਵਗ ਜਾ।
ਨਹੀਂ ਨਹੀਂ, ਬਸ ਜੀ।
ਜੇ ਕੋਈ ਚਾਹ ਪਾਣੀ ਪੀਣਾ ਤਾਂ ਉੱਥੇ ਰਣਜੀਤ ਹੈਗੀ, ਉਹਨੂੰ ਕਹਿ ਦੇ ਜੀਤੋ ਨੂੰ ਕਰ ਦੂਗੀ।
ਹਾਂ, ਮੈਨੂੰ ਨਾ ਭੁੱਖ ਲੱਗੀ ਪਈ ਆ, ਮੈਂ ਜੀਤੋ ਭੈਣ ਤੋਂ ਨਾ ਚਾਹ ਕਰਵਾ ਕੇ ਪੀ ਲਾਂ ਘੁੱਟ।
ਹਾਂ ਕੋਈ ਨੀ ਕੋਈ ਨੀ, ਪੀ ਲਾ ਜਾ ਬਾਈ, ਵਗ ਜਾ। ਇੱਕ ਇਹਦਾ ਭਰਾ ਹੈ ਉਹਦਾ, ਕੁਲਦੀਪ ਦਾ ਮੁੰਡਾ, ਜਿਹੜੀ ਆਈ ਸੀ ਇਹਦੀ ਮਾਸੀ।
ਭਰਾ ਕਹਿੰਦਾ। ਅੱਛਾ ਠੀਕ ਹੈ, ਠੀਕ ਹੈ ਠੀਕ ਹੈ।
ਹਾਂ, ਉਹਦਾ ਵੱਡਾ ਮੁੰਡਾ ਹੈਗਾ, ਕੱਲ ਆ ਗਿਆ ਸੀ ਇਹ।
ਹਾਂ ਅੱਛਾ।
ਤੇ ਫਿਰ ਮੈਂ ਆਖਿਆ ਰਹੇ ਪਾ ਭਾਈ ਹੁਣ ਬਾਈ ਨੂੰ ਆ ਜਾਂਦੇ, ਮੈਂ ਕਿਹਾ ਕਣਕ ਜੋਖ ਕੇ ਫੇਰ ਹੀ ਜਾਈ, ਚੱਲ ਨਾਲੇ ਉਹਨੂੰ ਮਿਲ ਜੀ, ਲਾ ਲਾ ਮੈਂ ਕਿਹਾ ਇੱਕ ਅੱਧਾ ਦਿਨ।
ਹੂੰ, ਸਹੀ ਗੱਲ ਹੈ ਭਾਈ। ਹਾਂ, ਹੱਕ ਹੀ ਹੈ ਭਾਈ, ਚੱਲ ਜਿਹੜਾ ਭੈਣ ਭਾਈ ਆਉਂਦਾ ਮਿਲਣ ਗਿਲਣ, ਸਮਾਂ ਉਹੋ ਜਿਹਾ ਵਰਤ ਵਰਤੇਵਾ ਆਪ ਰੱਖ ਗਏ ਹਨਾ ਅਗਲੇ ਨਾਲ।
ਮੈਂ ਤਾਂ ਆਪ ਕਹਿਨੀ ਐ ਵੀ ਜਿਹੜਾ ਕੋਈ ਉਹੀ ਕਹੇ ਭਾ ਭੈਣ ਭਾਈ ਜਿਹੜਾ ਭਾ ਚੱਲੇ।
ਹਾਂ ਹਾਂ, ਭਾ ਚੱਲੇ। ਹੁਣ ਉਹਨਾਂ ਨੂੰ ਕੀ ਕਹਿ ਦਿਆਂਗੇ ਆਪਾਂ ਵੀ ਇਹ ਸਾਡੇ ਆਪਦੇ ਆ।
ਹਾਂ। ਫਿਰ ਆ ਕੇ ਤੁਸੀਂ ਤਾਂ ਲੈ ਮੈਨੂੰ ਵੀ ਮੁੜ ਕੇ ਕਹਿੰਦੇ ਤੂੰ ਉਹਨਾਂ ਦੇ ਵਿਆਹ 'ਚ ਆ ਕੇ ਸਾਨੂੰ ਸੱਦਿਆ ਨਹੀਂ।
ਹੂੰ।
ਮੈਂ ਕਿਹਾ ਜੇ ਤੁਸੀਂ ਬਣਾ ਕੇ ਰੱਖੋਗੇ ਤਾਂ ਅਗਲਾ ਤੁਹਾਨੂੰ ਵੀ ਸੱਦੂਗਾ।
ਚੱਲ ਮਾਰੀ ਜਾਂਦੇ ਪਕਾਈ, ਚੱਲ ਜਦੋਂ ਬਾਈ ਆ ਗਿਆ ਨਾ ਤਾਂ ਸੁਨੇਹਾ ਜ਼ਰੂਰ ਲਾ ਦੀ।
ਨਹੀਂ ਆ ਜਾ ਗਾਹਾਂ, ਚਾਹ ਦੀ ਘੁੱਟ ਪੀ ਜੀ।
ਨਾ ਹੁਣ ਮੈਂ ਜਾਣੀ ਆ, ਬਹੁਤ ਚਿਰ ਹੋ ਗਿਆ ਹੁਣ, ਤੈਨੂੰ ਪਤਾ ਵੀ ਫਿਰ ਕੱਲੀ ਆ ਉਹ ਵੀ ਘਰੇ।
ਚੱਲ ਚੰਗਾ, ਕੋਈ ਨਹੀਂ ਮੈਂ ਲਾ ਦੂੰ ਸੁਨੇਹਾ।
ਹਾਂ ਚੰਗਾ।
ਮੈਡਮ ਜੀ, ਕੀ ਖਲਾਰਾ ਪਾਈ ਬੈਠੇ ਹੋ?
ਖਲਾਰਾ ਕੀ ਪਾਉਣਾ, ਬਸ ਕੱਪੜੇ ਤਹਿ ਕਰ ਰਹੀ ਸੀ। ਤੁਸੀਂ ਕਿੱਧਰ ਚੱਲ ਗਏ ਸੀ?
ਆਉਣ ਮੈਂ ਤਾਂ ਇੱਥੇ ਹੀ ਗਈ ਬਾਹਰ ਨੂੰ, ਆਉਣ ਸਾਰ ਹੀ ਲੱਗ ਗਈ। ਮੈਂ ਕਿਹਾ ਨਾ ਕੰਮਾਂ 'ਚ ਤੂੰ ਆਰਾਮ ਰੂਮ ਕਰ ਲੈਂਦੀ।
ਲੈ, ਹੋਰ ਕਿਹਨੇ ਕਰਨਾਗਾ? ਮੰਮੀ ਨੇ ਮੈਨੂੰ ਪਹਿਲੇ ਦੱਸਤਾ, ਕਹਿੰਦੀ ਮੈਂ ਤਾਂ ਪੁੱਤ ਕੋਈ ਕੱਪੜਾ ਨਹੀਂ ਤਹਿ ਲਾਇਆ, ਕਹਿੰਦੀ ਤੂੰ ਆਪੇ ਕਰ ਲੈ, ਕਹਿੰਦੀ ਸੰਭਾਲ ਲੈ ਜਿਵੇਂ ਸੰਭਾਲਣੇ ਆ।
ਹੂੰ ਢੇਰ ਲਾਈ ਬੈਠੀ ਆ ਯਾਰ, ਇਹ ਦੋ ਘੰਟਿਆਂ ਦੇ ਤੂੰ ਤੈਂ ਮਾਰੇ ਨੀ।
ਨਹੀਂ, ਅੱਧੇ ਦਾ ਸਾਂਭ ਤੇ ਬਸ ਆਹੀ ਰਹਿ ਗਏ ਥੋੜੇ ਜਿਹੇ।
ਚੱਲ ਕੋਈ ਨਹੀਂ, ਹੋਰ ਬੇਬੇ ਕੀ ਕਰੀ ਜਾਂਦੀ ਆ ਦੂਜੀ?
ਉਹ ਬੈਠੀਆਂ ਨੇ ਗੱਲਾਂ ਬਾਤਾਂ ਕਰੀ ਜਾਂਦੀਆਂ। ਆਹ ਤੁਹਾਡਾ ਕੁੜਤਾ ਪਜਾਮਾ ਗਾ,
ਆਹਾ ਓਏ,
ਮੈਂ ਨਾਪ ਲੈ ਕੇ ਗਈ ਸੀ ਨਾ ਤੁਹਾਡਾ, ਮੰਮੀ ਨੇ ਸਵਾ ਕੇ ਦਿੱਤਾ, ਦੇਖੋ ਸੋਹਣਾ ਗਾ, ਖੋਲ ਕੇ ਦੇਖੋ।
ਹਾਂ ਪਤਾ ਘੈਂਟ ਆ ਪੂਰਾ ਯਾਰ। ਉਹ ਤੇ ਮੈਂ ਤੈਨੂੰ ਰੰਗ ਜਿਹਾ ਦਿਖਾਈ ਜਾਂਦਾ ਸੀ ਨਾ ਫੋਟੋ ਤੇ, ਉਹੀ ਲੈਂਦਾ ਨਾ।
ਹੋਰ ਉਹੀ ਹੈਗਾ।
ਨਹੀਂ ਠੀਕ ਆ, ਸੋਹਣਾ ਗਾ, ਪਾਉਂਗਾ ਨਾ ਕੇ।
ਮੈਂ ਮੰਮੀ ਨੂੰ ਕਹਿਤਾ ਸੀਗਾ, ਮੈਂ ਕਿਹਾ ਮੰਮੀ ਆਹ ਕਲਰ ਪਸੰਦ ਆ, ਮੈਂ ਕਿਹਾ ਆਹੀ ਲੈ ਦੇ।
ਹੂੰ
ਕਹਿੰਦੀ ਚੱਲ, ਕਹਿੰਦੀ ਤੇਰੇ ਪਸੰਦ ਆ, ਕਹਿੰਦੀ ਜੇ ਫਿਰ ਇਹੀ ਲੈ ਲੈ।
ਠੀਕ ਹੈ। ਚੱਲ ਹੁਣ ਐਂ ਕਰੀ, ਮੇਰੇ ਨਾਲ ਵੀ ਚੱਲੀ ਇੱਕ ਦਿਨ, ਮੈਂ ਤੈਨੂੰ ਸੂਟ ਦਵਾ ਲਿਆਉਂਗਾ, ਬੀੜੀ ਲੈ ਜੂਗੀ।
ਹੂੰ ਅੱਛਾ, ਫਿਰ ਇੱਕ ਕਿਉਂ ਦੋ ਲਊਂਗੀ ਮੈਂ ਤਾਂ।
ਹਾਂ ਚੱਲ ਦੋ ਲੈ ਲਈ, ਕੋਈ ਨਹੀਂ, ਫਿਰ ਕੀ ਹੋ ਗਿਆ।
ਤੇ ਮੈਂ ਨਾ ਉਧਰ ਚਾਚੇ ਕੇ ਘਰੇ ਗਈ ਸੀਗੀ, ਉਹ ਵਾਲੇ ਨਹੀਂ ਜਿਹੜਾ ਲੜਾਕਾ ਗਾ ਵੀ ਊਂ ਲੱਗਦਾ ਚਾਚਾ, ਤੇ ਜਿਹੜੇ ਆਪਣੇ ਘਰ ਦੀ ਬੈਕ ਸਾਈਡ ਆਗਾ ਉੱਥੇ ਉਹਨਾਂ ਦੇ।
ਹੂੰ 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 ਸਮਝ ਗਿਆ ਮੈਂ। ਟਰਾਲੀ ਪਾਉਣ ਗਿਆ ਜਿਹਦੋਂ ਤੇ ਮੈਂ।
ਹਾਂ, ਤੇ ਪਹਿਲਾਂ ਤਾਂ ਦੇਖੀ ਵੀ ਕਹਿਣ ਲੱਗੇ ਮੈਨੂੰ ਕਿਵੇਂ ਆ ਤੇਰੇ ਸਹੁਰੇ, ਠੀਕ ਆ, ਤੂੰ ਆ ਜਿਆ ਕਰ ਜਦੋਂ ਆਈ ਸੀ।
ਹਾਂ ਹਾਂ।
ਪਹਿਲਾਂ ਤਾਂ ਮੈਂ ਮੁੜਿਆ ਹੀ, ਫਿਰ ਫਿਰ ਚਾਚੀ ਮੈਨੂੰ ਸੱਦਣ ਆ ਗਈ।
ਹੂੰ
ਫਿਰ ਮੈਨੂੰ ਚਾਚੀ ਨੇ ਸੱਦ ਕੇ ਆਹ ਸੂਟ ਦਿੱਤਾ ਸੀਗਾ, ਮੈਂ ਵੀ ਸਵਾ ਲਿਆ ਉੱਥੇ।
ਚੱਕ ਫਿਰ ਵਧੀਆ, ਤੂੰ ਕਹੀ ਨਹੀਂ ਮੈਨੂੰ ਦਵਾ ਦੀ ਦੋ ਤੇ ਆ ਹੈ ਤਾਂ ਹੈ ਹੁਣ ਤੇਰੇ ਕੋਲੇ।
ਲੈ ਇਹ ਤਾਂ ਵੀ ਉਧਰੋਂ ਦਿੱਤੇ ਆ ਮੈਨੂੰ, ਤੁਸੀਂ ਤਾਂ ਦੋ ਸੂਟ ਲੈ ਕੇ ਦੇਣੇ ਆ ਮੈਨੂੰ ਹੁਣ।
ਤੇ ਹੋਰ ਹੂੰ ਚੱਲ ਕੋਈ ਨਹੀਂ, ਤੂੰ ਲੈ ਲਈ।
ਉਹ ਵੀ ਨਾਲੇ ਮੈਂ ਆਪਦੀ ਪਸੰਦ ਦੇ ਲਵਾਂਗੀ, ਕਿਤੇ ਆਪ ਲਿਆ ਦੂੰ।
ਮੈਨੂੰ ਬੁੜੀਆਂ ਵਾਲੇ ਕੱਪੜਿਆਂ ਦਾ ਕੀ ਪਤਾ, ਨਾਲ ਲੈ ਜੂੰ ਤੈਨੂੰ, ਬਸ ਤੂੰ ਲੈ ਆਈ, ਨਾਲੇ ਬੇਬੇ ਖਾਤਰ ਲੈ ਲੈ ਕੁਛ ਲੈਣਾ ਤਾਂ ਓਏ।
ਹਾਂ ਇਹ ਵੀ ਸਹੀ ਹੈ।
ਹੈਂ
ਮੰਮੀ ਨੂੰ ਵੀ ਤੇ ਉੱਥੋਂ ਵਾਲੀ ਮੰਮੀ ਨੂੰ ਤੇ ਇੱਥੋਂ ਵਾਲੀ ਨੂੰ ਵੀ ਆਪਾਂ ਗਰਮੀ ਵਾਲੇ ਸੂਟ ਆਪ ਹੀ ਲਿਆ ਦਾਂਗੇ।
ਚੱਲ ਹਾਂ, ਐ ਨਾਲੇ ਮੇਰੇ ਨਾਲ ਤੂੰ ਯਾਦ ਕਰਾਈ, ਇਹ ਕਹਿੰਦੀ ਹੁੰਦੀ ਆ ਮੇਰਾ ਗੋਡਾ ਦੁਖਦਾ ਗੋਡਾ, ਉੱਥੇ ਪੰਸਾਰੀ ਤੋਂ ਦਵਾਈ ਬਣਾ ਕੇ ਲਿਆ ਕੇ ਦਊਂਗਾ ਇੱਕ ਦੇਸੀ ਮੈਂ।
ਮੈਂ ਤਾਂ ਕਹਿੰਦੀ ਸੀ ਤੁਸੀਂ ਬਠਿੰਡੇ ਲਈ ਜਾਇਓ, ਇੱਕ ਵਾਰ ਦਿਖਾ ਵੀ ਦਿਓ ਨਾ, ਕੋਈ ਹੋਰ ਨਾ ਤਕਲੀਫ ਹੋਵੇ, ਵਾਧਾ ਵਾਜੇ।
ਦੇਸੀ ਦਵਾਈ ਨਾ ਲਈਏ ਫਿਰ?
ਕੇਰਾ ਨਾ ਲਓ, ਕੇਰਾ ਡਾਕਟਰ ਨੂੰ ਦਿਖਾ ਦਿਓ, ਸਲਾਹ ਲੈ ਲਓ ਕੇਰਾ।
ਓਏ ਉਹ ਤਾਂ ਗੋਡੇ 'ਤੇ ਗਰੀਸ ਜਾ ਘਸਿਆ ਪਿਆ ਇਹਦੇ ਉਹ, ਉਹਦੇ ਮੈਂ ਐਕਸਰਾ ਜਿਹਾ ਦੇਖਿਆ ਤਾਂ ਸੀਗਾ ਇਹਦਾ, ਉਹਦੇ 'ਚ ਸਾਰਾ ਕੁਝ ਤਾਂ ਉਵੇਂ ਆਈ ਜਾਂਦਾ।
ਤੁਸੀਂ ਕੀ ਡਾਕਟਰ ਹੋ?
ਲੈ ਮੈਂ ਡਾਕਟਰ ਨੂੰ ਪਤਾ ਇੰਨਾ ਤਾਂ ਹੁਣ ਮੈਨੂੰ ਆ ਉਮਰ 'ਚ ਆਈ ਹੁੰਦਾ ਹੁੰਦਾ ਗੋਡਿਆਂ 'ਚ ਗਰੀਸ ਮੁੱਕਦਾ।
ਇੱਕ ਅਕਸਰਾ ਦੇਖਿਆ ਸੀ। ਫਿਰ ਐਂ ਕਰੋ, ਇੱਥੇ ਨਾ ਦੇਸੀ ਦਵਾਖਾਨਾ ਖੋਲ ਕੇ ਬਹਿ ਜਾਓ ਤੁਸੀਂ।
ਲੈ ਦਵਾਖਾਨਾ ਇੰਨਾ ਤਾਂ ਹੁਣ ਪਤਾ ਹੀ ਹੈ ਕੰਮ।
ਇਹ ਤਾਂ ਗੱਲ ਹੈਗੀ ਆ, ਵੈਸੇ ਪਹਿਲਾਂ ਕਹਿੰਦੇ ਹਨਾ ਕੌਣ ਵਰਤਦਾ ਹੁੰਦਾ ਸੀ, ਹੁਣ ਆ ਗਈਆਂ ਦਵਾਈਆਂ ਅੰਗਰੇਜ਼ੀ ਤਾਂ।
ਹੂੰ
ਪਹਿਲਾਂ ਦੇਸੀ ਦਵਾਈਆਂ ਹੀ ਵਰਤਦੇ ਸੀ ਸਾਰੇ।
ਪਹਿਲਾਂ ਕੰਮ ਕਰਦੇ ਸੀ ਲੋਕ ਤਾਂ ਤਕੜੇ ਸੀ ਸਰੀਰ, ਹੁਣ ਤਾਂ ਪੋਲੇ ਚਾਲੀ ਚਾਲੀ ਸਾਲਾਂ ਦੇ ਤਾਂ ਮੇਰੇ ਸਾਲ ਸੱਤਰ ਸੱਤਰ ਸਾਲਾਂ ਦੇ ਲੱਗੇ ਪਏ, ਜਿਹੜੇ ਪੁਰਾਣੇ ਬੰਦੇ ਆ ਉਹ ਸੱਤਰ ਸਾਲਾਂ ਦੇ ਵੀ ਕੰਮ ਕਰੀ ਜਾਂਦੇ ਆ ਹਜੇ, ਦੇਖ ਤੂੰ।
ਇਹ ਤਾਂ ਇਹ ਤਾਂ ਗੱਲ ਹੈਗੀ ਹੈ।
ਹੈਂ ਤਾਂ ਹੀ ਕਹਿਣਾ ਤੂੰ ਵੀ ਖਿੱਚ ਕੇ ਰੱਖਿਆ ਕਰ ਸਰੀਰ ਨੂੰ ਮਾੜਾ ਜਿਹਾ, ਟਾਈਮ ਨਾਲ ਹੀ ਨਾ ਬੁੜੀ ਹੋ ਜੀ।
ਹਜੇ ਮੈਂ ਕੰਮ ਥੋੜਾ ਕਰਦੀ ਆ।
ਆਹ ਕੰਮ ਨਹੀਂ ਹੁੰਦਾ, ਗੋਹਾ ਗੋਹਾ ਕੂੜਾ ਸਿੱਟਿਆ ਕਰ ਤੂੰ, ਵੀਹ ਵੀਹ ਬੱਠਲ ਦੋ ਪਸ਼ੂ ਹੋਰ ਲਿਆ ਦੂੰ ਤੈਨੂੰ।
ਉਹੀ ਕਹਦੇ ਵੀ ਕੰਮ ਵਾਲੀ ਰਾਲ ਬਸ ਲਾਉਣਾ ਹੁਣ ਤੈਨੂੰ।
ਨਹੀਂ ਨਹੀਂ, ਮਜ਼ਾਕ ਕਰੀ ਜਾਂਦਾ। ਉਹ ਚੱਲ ਜੇ ਉਹ ਟਾਈਮ ਆ ਹੁਣ ਉਹ ਜਿਹਾ ਹੋ ਗਿਆ ਨਾ।
ਤੁਹਾਡੇ ਹੱਥ 'ਚ ਹੈ, ਮੰਮਾ ਗੋਹੇ ਕੂੜੇ ਵਾਲੀ ਬਣਾ ਦੋ, ਕੋ ਮੰਮਾ ਘਰ ਦੀ ਰਾਣੀ ਬਣਾ ਕੇ ਰੱਖ ਲਓ।
ਉਹ ਨਹੀਂ ਨਹੀਂ, ਗੋਹਾ ਕੂੜਾ ਤਾਂ ਨਹੀਂ ਕਰੀ ਜਾਣਾ ਹੁਣ ਸਾਰੀ ਉਮਰ, ਮਸਾਂ ਤਾਂ ਨਿਕਲ ਕੇ ਆਈ ਆ ਉੱਥੋਂ। ਇੱਥੇ ਮਾੜਾ ਮੋਟਾ ਤੂੰ ਆਰਾਮ ਕਰਿਆ ਕਰ। ਹੂੰ।
ਸਹੀ ਗੱਲ ਹੈਗੀ। ਉੱਥੇ ਤਾਂ ਨਾ ਚਾਚੇ ਦਾ ਦਵਾਈ ਰਹਿੰਦਾ ਸੀ ਹਮੇਸ਼ਾ, ਕਦੇ ਮੰਮੀ ਨੂੰ ਆ ਕੇ ਬੋਲਣ ਲੱਗ ਜਾਂਦਾ, ਕਦੇ ਮੈਨੂੰ ਆ ਕੇ ਬੋਲਣ ਲੱਗ ਜਾਂਦਾ।
ਉਹਦੀ ਐਡੀ ਲੁਤਰੋਕਾ ਚੱਲਦੀ ਆ ਲੈ ਵੀ।
ਅਖੀਰ ਉਤਰੋ ਕਿਉਂ ਚੱਲਦੀ ਆ, ਉਹਨੂੰ ਹਰਾਮ ਦਾ ਮਿਲਿਆ ਹੋਇਆ ਸਾਰਾ ਕੁਝ, ਜ਼ਮੀਨ ਹੜੱਪ ਗਿਆ।
ਹੂੰ।
ਹੁਣ ਉਹ ਜਿਹੜਾ ਕਿੱਲਾ ਬਚਿਆ ਉਹਦੇ ਤੇ ਵੀ ਅੱਖ ਆ ਗਈ।
ਹੁਣ ਨਹੀਂ ਆਪਾਂ ਤਾਂ ਬਣਦੇ, ਉਹ ਦੇਖੀ ਜਾਈ। ਹੁਣ ਮੈਂ ਆ ਗਿਆ, ਮੈਂ ਹੀ ਕੱਢੂ ਨਾਸਾਂ ਵਿੱਚ ਧੂਆਂ ਉਹਦੇ।
ਉਹ ਤਾਂ ਜੇ ਮੰਮੀ ਹਜੇ ਮੇਰਾ ਵਿਆਹ ਨਾ ਕਰਦੀ, ਉਹ ਤਾਂ ਘਰ ਘੁਰ ਵੀ ਵੇਚ ਕੇ ਖਾ ਜਾਂਦਾ।
ਉਹ ਤੁਹਾਨੂੰ ਉਹ ਵਿਆਜ 'ਚ ਹੀ ਮਾਰ ਦਿੰਦਾ ਉੱਤ ਕੁੱਤ ਕਰ ਕਰ ਉਹ ਹੈ, ਉਹਦੇ 'ਚ ਹੀ ਲਿਖਾ ਜਾਂਦਾ ਸਾਰਾ ਕੁਝ, ਮੁੜ ਕੇ ਝੱਕੀ ਜਾਂਦੇ ਬੈਠੇ।
ਮੈਂ ਤਾਂ ਤੁਹਾਨੂੰ ਉਸ ਦਿਨ ਪੂਰੀ ਗੱਲ ਨਹੀਂ ਦੱਸੀ ਜਿਸ ਦਿਨ ਮੈਂ ਗਈ ਹੋਈ ਸੀ ਪਹਿਲੀ ਵਾਰ ਵਾਲੇ।
ਹੂੰ।
ਇੰਨਾ ਕੁਛ ਬੋਲਿਆ ਮੰਮੀ ਨੂੰ ਜਿਹੜਾ ਕੁਛ ਮੈਂ ਸੁਣ ਵੀ ਨਹੀਂ ਸੀ ਸਕਦੀ। ਜੇ ਤੁਸੀਂ ਹੁੰਦੇ ਮਤਲਬ ਤੁਸੀਂ ਤਾਂ ਉਹਦੇ ਥੱਪੜ ਲਾਉਂਦੇ।
ਹਾਂ, ਫਿਰ ਲਾਉਣੀ ਹੀ ਪੈਂਦੇ ਹੁਣ, ਆਪਦੇ ਮਾਂ ਪਿਓ ਨੂੰ ਕੌਣ ਬੁਲਾਉਂਦਾ ਹੁੰਦਾ ਕਿਸੇ ਤੋਂ ਤੀਜੇ ਬੰਦੇ ਤੋਂ ਅੱਖਾਂ ਦੇ ਸਾਹਮਣੇ।
ਤੇ ਮੈਨੂੰ ਕਹਿੰਦਾ ਤੇਰੀ ਜ਼ਿਆਦਾ ਜ਼ਬਾਨ ਖੁੱਲ ਗਈ। ਮੈਂ ਤਾਂ ਬੋਲੀ ਸੀਗੀ, ਮੈਨੂੰ ਕਹਿੰਦਾ ਤੇਰੀ ਜ਼ਿਆਦਾ ਜ਼ਬਾਨ ਖੁੱਲ ਗਈ, ਵੀ ਹੁਣ ਆਪਦੇ ਮਾਂ-ਬਾਪ ਦੀ ਬੇਇੱਜ਼ਤੀ ਕੌਣ ਕਰਾ ਦੂਗਾ ਕੋਲੇ ਖੜ ਕੇ।
ਹੂੰ। ਹੂੰ।
ਮੈਂ ਕਿਹਾ ਚਾਚਾ ਤੂੰ ਤਾਂ ਰੱਜਦਾ ਹੀ ਨਹੀਂ ਹੈਗਾ। ਮੈਂ ਕਿਹਾ ਇਸ ਤਾਂ ਜੇ ਬੇਜ਼ਬਾਨਾਂ ਨੂੰ ਤੇ ਖੇਤੋਂ ਹਰੇ ਵੱਢ ਲਿਆਉਂਦੇ ਸੀ, ਉਹ ਵੀ ਬਸ ਇਹ ਨਹੀਂ ਸੀ ਵੀ ਉਹ ਖੁਰਨੀ ਚੋਂ ਚੱਕ ਕੇ ਨਹੀਂ ਸੀ ਜਾਂਦਾ ਤੇ ਕੱਚ ਕੋਈ ਨਹੀਂ ਸੀ ਛੱਡਦਾ।
ਓਏ ਆਈਂ ਹੁੰਦਾ ਹੁੰਦਾ ਐਵੇਂ ਥੋੜੀ ਕਹਿੰਦੇ ਹੁੰਦੇ ਵੀ ਪਿਓ ਦਾ ਸਾਇਆ ਹੋਣਾ ਜ਼ਰੂਰੀ ਹੁੰਦਾ ਜਵਾਕਾਂ ਦੇ ਸਿਰ ਤੇ ਹੈਂ।
ਹਨਾ ਇੱਕ ਗੱਲ ਤਾਂ ਹੈਗੀ ਆ, ਜਿੰਨਾ ਬੰਦਾ ਤਕੜਾ ਹੁੰਦਾ, ਹੰਕਾਰੀ, ਕਿਸੇ ਦਾ ਹੱਕ ਮਾਰਦਾ, ਰੱਬ ਵੀ ਓਨਾ ਹੀ ਉਹਦਾ ਸਾਥ ਦਿੰਦਾ ਗਾ।
ਹੂੰ। ਉਹ ਕਾਹਨੂੰ ਦਿੰਦਾ ਸਾਥ, ਉਹ ਮੰਨਦਾ ਨਹੀਂ ਅਗਲਾ ਹੈ, ਵੇਲਾ ਪੂਰਾ ਹੀ ਹੁੰਦਾ। ਬਹੁਤ ਹੁੰਦੀਆਂ ਉਹ ਜਿਹੇ ਬੰਦੇ ਨਾਲ, ਪਰ ਉਹ ਬਾਹਰ ਸ਼ੋਅ ਨਹੀਂ ਕਰਦੇ ਹੁੰਦੇ, ਅੰਦਰ ਹੀ ਦੱਬ ਲੈਂਦੇ ਆਪਦੀ ਗੱਲ। ਆਪਣੇ ਵਰਗੇ ਗਰੀਬ ਬੰਦੇ ਦੀ ਗੱਲ ਤਾਂ ਚੱਕੀ ਜਾਂਦੀ ਐ, ਉਛਲ ਉਛਲ ਬਾਹਰ ਨੂੰ ਚੱਕਦੇ ਆ ਲੋਕ। ਤਕੜੇ ਬੰਦੇ ਉਹਦਾ ਡਰਦੇ ਹੋਏ ਕਹਿੰਦੇ ਇਹਨੂੰ ਕੀ ਛੇੜਨਾ।
ਇਹ ਤਾਂ ਗੱਲ ਇਹ ਤਾਂ ਗੱਲ ਹੈਗੀ ਆ, ਕਹਿੰਦੇ ਆ ਤਕੜੇ ਦੀਆਂ ਕੱਛ 'ਚ ਤੇ ਮਾੜੇ ਦੀਆਂ ਹੱਥ 'ਚ।
ਬਾਕੀ ਹੂੰ ਦੂਜੇ ਦੇ ਹੱਥ 'ਚ ਆਹੋ, ਉਹੀ ਗੱਲ ਆ ਬਸ ਯਾਰ ਹੈ। ਦੂਜੇ
ਤੇ ਗਰੀਬ ਵੀ ਤਾਂ ਬੰਦਾ ਹੀ ਹੁੰਦਾ, ਉਹ ਵੀ ਤਾਂ ਰੋਟੀ ਖਾ ਕੇ ਸੌਂਦਾ।
ਓਏ ਲੋਕ ਨਹੀਂ ਸਮਝਦੇ, ਲੋਕ ਤਾਂ ਜਿਹਦੇ ਕੋਲੇ ਚਾਰ ਪੈਸੇ ਆ, ਕੋਠੀ ਆ, ਜ਼ਮੀਨ ਆ, ਗੱਡੀ ਆ, ਉਹਨੂੰ ਬਾਪੂ ਕਹਿੰਦੇ ਆ। ਆਪਣੇ ਵਰਗਿਆਂ ਦੇ ਦਿਲ ਸਾਫ਼, ਆਪਣੇ ਵਰਗੇ ਨੂੰ ਬੰਦਾ ਹੀ ਨਹੀਂ ਸਮਝਦੇ। ਲੈ ਦੇਖ ਲਈ ਤੂੰ।
ਮੈਂ ਤੁਹਾਨੂੰ ਦੱਸਾਂ, ਆਹ ਰਿਸ਼ਤੇ ਤੋਂ ਪਹਿਲਾਂ ਨਾ ਚਾਚੇ ਨੇ ਚਾਰ ਪੰਜ ਰਿਸ਼ਤੇ ਮੁਕਰਾਤੇ ਸੀ ਮੇਰੇ।
ਹੂੰ।
ਕਿਤੇ ਵੀ ਰਿਸ਼ਤਾ ਨਹੀਂ ਸੀ ਹੋਣ ਦਿੰਦਾ। ਕਹਿੰਦਾ ਕੀ ਲੈ ਕੇ ਜਾਣਾ ਇਹਨਾਂ ਨੂੰ, ਕਹਿੰਦਾ ਕੁੜੀ ਤਾਂ ਬੌਲੀ ਅਕਲ ਨਹੀਂ ਹੈਗੀ ਜੀ।
ਓਹੋ, ਚੱਲ ਕੋਈ ਨੀ, ਹੁਣ ਤਾਂ ਤੂੰ ਸਹੀ ਥਾਂ ਆ ਗਈ। ਮੇਰੇ ਕਰਮਾਂ 'ਚ ਲਿਖੀ ਸੀ ਭਲ ਗਏ ਲੋਕੇ, ਇੱਥੇ ਆਉਣਾ ਸੀ ਤੂੰ, ਉਹ ਤਾਂ ਚੰਗਾ ਹੀ ਕਰਿਆ ਉਹਨੇ।
ਅੱਛਾ ਠੀਕ ਹੈ, ਆਹ ਵੀ ਗੱਲ ਠੀਕ ਹੈ।
ਹਾਂ, ਚੱਲ ਮਾਰਦਾ ਓਏ, ਮਾਰ ਲਾ ਤੈਂ, ਮੈਂ ਨਹਾ ਲਾਂ।
ਚਾਹ ਚੂਹ ਤਾਂ ਨਹੀਂ ਪੀਣੀ? ਮੈਂ ਬਣਾਵਾਂ?
ਚਾਹ ਨਹਾ ਕੇ ਪੀਊਂ, ਨਾਲੇ ਕੁੜਤਾ ਪਜਾਮਾ ਦੇ ਪਾ ਲੂੰਗਾ।
ਲੈ ਮੈਂ ਲੈ ਕੇ ਆਉਣੀ ਹੈਗੀ ਕੁੜਤਾ ਪਜਾਮਾ।
ਆ ਸੀਗਾ ਤਾਂ ਸੀ, ਆ ਵੀ ਠੀਕ ਆ ਊਂ ਤਾਂ ਮੇਰੇ ਕੋਲੇ।
ਚੱਲ ਮੈਂ ਲਿਆਉਣੀ ਹੈਗੀ, ਨਾਲੇ ਤੌਲੀਆ ਲੈ ਕੇ ਆਉਣੀ ਹੈਗੀ।
ਚੱਲ ਲੈ ਆਈ ਫਿਰ ਤੂੰ। ਚੰਗਾ।
ਹਾਏ ਰੱਬਾ।
ਕੀ ਧਰਦੇ ਹੋ ਆਲੂ?
ਆਲੂ ਪਕੌੜੇ ਧਰਾਂਗੇ ਬਾਈ।
ਓਹੋ, ਆਪਦੇ ਘਰ ਵਰਗੀ ਰੀਸ ਨਹੀਂ ਹੁੰਦੀ। ਦੇਖ ਲੈ, ਕੱਲ ਦਾ ਨਾ ਮੈਂ ਇਹੋ ਜਿਹਾ ਮੰਡੀ 'ਚ ਬੈਠਾ, ਬਸ ਐ ਹੋ ਗਿਆ ਵੀ ਘਰੇ ਜਾਵਾਂ ਛੇਤੀ ਅੱਜ ਤਾਂ।
ਅੱਗੇ ਮੈਂ ਤਾਂ ਆਪ ਆਖੀ ਜਾਂਦੀ ਆ, ਤੂੰ ਮੰਡੀ ਚ ਕਾਹਦਾ ਵਗ ਗਿਆ? ਮੈਂ ਕਿਹਾ ਇੱਕ ਤਾਂ ਨਾਲ ਤਾਂ ਘਰ ਸੁੰਨਾ ਹੋ ਗਿਆ, ਨਾਲ ਤੇਰੇ ਬਿਨਾ ਕੰਮ ਕਾਏ ਖੜ ਗਏ।
ਉਹ ਕੰਮ ਤਾਂ ਖੜਨਾ ਹੀ ਆ, ਤਾਂ ਮੈਂ ਜਾਂਦਾ, ਹਜੇ ਤੁਲੀ ਨਹੀਂ ਕਣਕ, ਮੈਂ ਦੱਸ ਕੀ ਕਰਾਂ ਹੁਣ। ਆਹੀ ਗੱਲ, ਪਾਣੀ ਆ ਇੰਨਾ ਖੜ ਗਿਆ ਕਿ ਮੀਂਹ ਦਾ, ਤੇ ਤਾਂ ਕਰਕੇ ਹੁਣ ਫੇਰ ਬੋਲਣ ਲੱਗੇ ਲਾਲੇ ਜਿਹੇ ਜਿਹੇ।
ਅੱਛਾ।
ਹਾਂ।
ਚੱਲ ਚੰਗਾ ਹੋ ਗਿਆ ਤੂੰ ਆ ਗਿਆ।
ਹੂੰ।
ਤੇ ਤੇਰਾ ਸਾਲਾ ਆਇਆ।
ਸਾਲਾ ਆਇਆ?
ਹਾਂ।
ਕਿਹੜਾ?
ਵੱਡਾ ਉਹਦਾ ਕੁਲਦੀਪ ਮਾਸੀ ਦਾ ਮੁੰਡਾ।
ਸਣੀ?
ਹਾਂ, ਸ਼ਨੀ।
ਅੱਛਾ, ਕਿੱਥੇ ਹੈਗਾ?
ਤੇ ਉਹ ਅੰਦਰ ਬੈਠੇ ਆ, ਮੈਂ ਕਿਹਾ ਚੱਲ ਕਰਨ ਦੇ ਗੱਲਾਂ ਬਾਤਾਂ ਭੈਣ ਭਰਾਵਾਂ ਨੂੰ।
ਚਲੋ ਵਧੀਆ ਸਮਾਂ ਦੀ।
ਹਾਂ, ਮੈਂ ਤਾਂ ਹੀ ਇੱਥੇ ਆ ਗਈ ਆਲੂ ਲੈ ਕੇ।
ਹਾਂ,
ਮੈਂ ਕਿਹਾ ਇੱਥੇ ਚੀਰ ਲੈਨੇ, ਸੌ ਅਗਲੇ ਦੀ ਗੱਲਬਾਤ ਹੁੰਦੀ।
ਮੈਂ ਜਾਣਾ ਆਵਾਂ।
ਚੱਲ ਜਾ ਆਈ, ਪਹਿਲਾਂ ਮੇਰੀਆਂ ਗੱਲਾਂ ਸੁਣ ਜਾ, ਕੋਈ ਨਹੀਂ ਕਰਨ ਦੇ ਚਾਰ ਗੱਲਾਂ।
ਹਾਂ। ਅੱਛਾ।
ਜਦੋਂ ਦਾ ਆਇਆ ਉਦੋਂ ਦੀ ਮੈਂ ਹੀ ਕੋਲੇ ਬੈਠੀ ਹੈਗੀ।
ਹਾਂ,
ਤੇ ਹੁਣ ਉਹ ਵਿਚਾਰਾ, ਚੱਲ ਮੈਂ ਕਿਹਾ ਭਈ ਬਹਿ ਜਾਓ, ਚਾਹ ਪਾਣੀ ਪਿਆ ਤਾਂ ਰੋਟੀ ਖਵਾਤੀ ਦੁਪਹਿਰੇ ਬਣਾ ਕੇ ਉਹਨੂੰ।
ਚਲ ਵਧੀਆ ਕੀਤਾ। ਕਿਵੇਂ ਸੁੱਖ ਨਾਲ ਹੀ ਆਇਆ?
ਹਾਂ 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 ਸੁੱਖ ਨਾਲ ਹੀ ਆਇਆ।
ਕੀ ਕਹਿੰਦਾ?
ਆਂਦਾ ਵੀ ਮੈਂ ਆਖੇ ਲੈ ਕੇ ਜਾਣੀ ਆ ਰਣਜੀਤ ਕੌਰ।
ਅੱਛਾ, ਕਿਉਂ ਲੈ ਕੇ ਕਸ ਜਾਣੀ ਆ?
ਕਹਿੰਦਾ ਅਸੀਂ ਸਾਡੇ ਤਾਂ ਰਿਵਾਜ ਅਸੀਂ ਤਾਂ ਪਹਿਲਾਂ ਜੇ ਆਪਾਂ ਉੱਥੇ ਕਰਾਵਾਂਗੇ। ਮੈਂ ਤਾਂ ਆਖਿਆ ਸੀ, ਮੈਂ ਕਿਹਾ ਨਾ ਭਾਈ ਅਸੀਂ ਤੋਰਦੇ ਨਹੀਂ।
ਉਹ ਭਾਈ ਮੇਰੀ ਗੱਲ ਸੁਣ, ਮੈਂ ਤਾਂ ਇੱਕ ਗੱਲ ਜਾਣਦਾ ਬਣੇ, ਇਹ ਰਿਵਾਜ ਰਵੂਜ ਹੋ ਗਏ ਪੁਰਾਣੇ ਹੈਂ, ਵੀ ਇਹ ਹੁਣ ਉੱਥੇ ਜਾਊਗੀ।
ਹਾਂ।
ਹੁਣ ਤੈਨੂੰ ਪਤਾ ਬਣੇ ਉਹਨਾਂ ਦਾ ਕਿੰਨਾ ਕੁ ਘਰ ਚ ਸਰਦਾ ਨਹੀਂ ਵਰਦਾ ਨਹੀਂ ਇੰਨਾ ਹੈ, ਵੀ ਜੇ ਤਾਂ ਹੋਵੇ ਨਾ ਬਾਹਲਾ ਤਕੜਾ ਘਰ ਆਪਾਂ ਤਾਂ ਵੀ ਕਹਿ ਦਈਏ। ਹੁਣ ਉਹ ਇਹ ਵਿਚਾਰਿਆਂ ਦੀ ਰੋਟੀ ਮਸਾਂ ਪੱਕਦੀ ਇਹਨਾਂ ਦੇ।
ਹੂੰ। ਬਈ ਮੈਂ ਤਾਂ ਆਖਿਆ ਸੀ, ਮੈਨੂੰ ਆਂਦਾ ਭੈਣੇ ਨਹੀਂ ਆ ਕਿ ਸਾਡੇ ਤਾਂ ਰਿਵਾਜ ਆ ਜਿਹੜਾ, ਅਸੀਂ ਤਾਂ ਉਹੀ ਰਿਵਾਜ ਰੱਖਾਂਗੇ, ਅਸੀਂ ਤਾਂ ਲੈ ਕੇ ਜਾਵਾਂ, ਮੈਂ ਤਾਂ ਲੈਣ ਆਇਆ।
ਹੂੰ।
ਉਹ ਤਾਂ ਹਿੰਡੀ ਫੜੀ ਬੈਠਾ ਹੈਗਾ ਜਦੋਂ ਦਾ ਆਇਆ।
ਅੱਛਾ।
ਹਾਂ, ਮੈਂ ਆਖਿਆ ਭਾਈ ਕੋਈ ਨਹੀਂ, ਤਾਂ ਹੀ ਮੈਂ ਸੁਨੇਹਾ ਦਿੱਤਾ ਸੀਗਾ ਉਹ ਸਾਹਮਣੇ ਘਰ ਵਾਲੇ ਤਾਏ ਨੂੰ, ਮੈਂ ਕਿਹਾ ਬਾਈ ਨੂੰ ਭੇਜਦੀ ਵੀ ਭਾਵੇਂ ਘੰਟਾ ਘਰੇ ਆ ਜੇ।
ਹੂੰ। ਉਹ ਮੈਨੂੰ ਤਾਂ ਉਹਨੇ ਐਂ ਦੱਸੇ ਨਹੀਂ ਵੀ ਘਰੇ ਤੇਰੇ ਸਾਲਾ ਆਇਆ ਹੋਇਆ ਤੇਰਾ। ਉਹ ਤਾਂ ਕਹਿੰਦਾ ਵੀ ਘਰੇ ਜਾ ਕੇ ਬਈ ਬੁੜੀਆਂ ਕੱਲੀਆਂ ਨੇ ਘਰੇ ਤੇ ਨਾ ਉੱਤੇ ਬੰਦ ਤੋਂ ਆਈ ਨਹੀਂ ਭੈਣ।
ਅੱਛਾ। ਬੰਤੋ ਤਾਂ ਆਈ ਨਹੀਂ ਉਹਨਾਂ, ਉਹ ਵੀ ਉਹਦੇ ਮੈਂ ਗਈ ਸੀਗੀ ਮਾੜਾ ਜਿਹਾ, ਤੇ ਬਹੂ ਹੈ ਨਹੀਂ ਇੱਥੇ।
ਹੂੰ। ਹਾਂ।
ਉਹ ਕਹਿੰਦੀ ਸੀ ਕਿ ਬਹੂ ਨੂੰ ਆ ਜਾਂਦੇ ਫੇਰ ਆਉਂਗੀ।
ਅੱਜ ਬਹੂ ਪਿੰਡ ਗਈ ਹੋਈ ਇਹਨਾਂ ਦੇ?
ਬਹੂ ਪਿੰਡ ਗਈ ਹੋਈ ਆ ਜੂਗੀ ਅੱਜ ਬਹੂ ਤਾਂ। ਅੱਜ ਆਉਣਾ।
ਅੱਛਾ, ਤੁਸੀਂ ਕਿਵੇਂ ਗਏ ਸੀ ਉੱਥੇ? ਆਏ ਹਾਏ,
ਮੈਂ ਤਾਂ ਗਈ ਸੀ ਆ ਜਿਹੜੇ ਤੂੰ ਉਹੀ ਗੱਲ ਕੰਡੇ ਬੀਜੇ,
ਮੈਂ ਕੰਡੇ ਬੀਜ ਤੇ, ਮੈਂ ਕਿਹੜੇ ਕੰਡੇ ਬੀਜ ਤੇ?
ਜਿਹੜਾ ਤੂੰ ਲੋਨ ਕਰਾ ਕੇ ਉਹਨਾਂ ਨੂੰ ਕੋਠੀ ਪਾ ਕੇ ਦਿੱਤੀ ਹੈ, ਉਹ ਬੈਂਕ ਵਾਲਾ ਆਇਆ ਸੀ ਘਰੇ।
ਫੇਰ ਫੋਨ ਤਾਂ ਮੈਨੂੰ ਕਰੀ ਜਾਂਦਾ ਸੀਗਾ, ਮੈਂ ਤਾਂ ਇੱਕ ਵਾਰੀ ਫੋਨ ਚੱਕ ਕੇ ਮੁੜ ਕੇ ਚੱਕਿਆ ਨਹੀਂ।
ਮੈਂ ਫਿਰ ਮੈਂ ਤਾਂ ਇੱਥੋਂ ਆ ਗਿਆ ਜਦੋਂ, ਤੇ ਮੈਂ ਉਹਨਾਂ ਦੇ ਭੇਜਤਾ।
ਹੂੰ।
ਮੈਂ ਆਖਿਆ ਭਾਈ ਜਿੱਧਰ ਕੋਠੀ ਪਈ ਉਧਰ ਵਗ ਜਾ।
ਹਾਂ, ਵਧੀਆ ਕੀਤਾ ਫਿਰ, ਵਗ ਗਿਆ ਉੱਧਰ।
ਹਾਂ, ਵਗ ਗਿਆ।
ਹਾਂ।
ਤੇ ਫਿਰ ਉਹ ਤਾਂ ਉਧਰ ਵਗ ਗਿਆ, ਉਹਨੂੰ ਖਾਣੀ ਕੀ ਆਖਿਆ ਭਾਈ ਕੀ ਨਾ ਆਖਿਆ, ਤੇ ਉਹ ਤਾਂ ਤੜਕੇ ਅੱਜ ਚੜੀ ਚੜਾਈ ਇੱਥੇ ਆ ਗਈ ਸਾਡੇ ਕੋਲੇ, ਨਣਦ ਭਰਜਾਈ ਕੋਲ।
ਸੁਪਾਲ।
ਸੁਖਪਾਲ। ਉਹ ਤਾਂ ਸੌ ਸੌ ਕੁਛ ਬੋਲੀ, ਸੌ ਮੈਨੂੰ ਸੁਣਾ ਕੇ ਗਈ ਬਾਈ, ਸੌ ਇਹਨੂੰ ਸੁਣਾ ਕੇ ਗਈ, ਸੌ ਕੁਛ ਤੇਰੇ ਬਾਰੇ ਬੋਲੀ, ਸੌ ਕੁਛ ਬੰਤੋ ਖਾਤਰ ਬੋਲੀ। ਉਹਨੇ ਤਾਂ ਕੋਈ ਛੱਡੇ ਹੀ ਨਹੀਂ, ਬਖਸ਼ੇ ਹੀ ਨਹੀਂ ਆਪਾਂ ਨੂੰ।
ਉਹ ਤੈਨੂੰ ਪਤਾ ਤਾਂ ਹੈ ਉਹਦੀ ਜੀਭ ਦਾ, ਜੀਭ ਵੱਢਣ ਵਾਲੀ ਆ ਉਹਦੀ।
ਫਿਰ ਮੈਂ ਤਾਂ ਕਹਿ ਤਾ ਭਾਈ, ਮੈਂ ਕਿਹਾ ਜਾਂ ਤਾਂ ਤੂੰ ਕੋਠੀ ਛੱਡ ਦੇ ਵੀਰੇ, ਇਹ ਕਿਸ਼ਤਾਂ ਭਰ ਦੂ। ਕਿਸ਼ਤ ਵੀ ਦੇਖ ਲਾ, ਉਹ ਕਹਿੰਦਾ ਹੁਣ ਤਿੰਨ ਲੱਖ ਭਰਨਾ ਪਊਗਾ, ਇੱਕ ਲੱਖ ਰੁਪਇਆ ਭਰਿਆ ਸੀ ਪਿੱਛੇ ਆਂਦਾ ਇਹਨਾਂ ਨੇ, ਤੇ ਭਰੀਆਂ ਹੀ ਨਹੀਂ ਇਹਨਾਂ ਨੇ।
ਕਿਉਂ? ਕਿਸ਼ਤ ਤਾਂ ਦੋ ਲੱਖ ਹੈ।
ਲੱਖ ਰੁਪਈਆ ਭਰਿਆ ਪਿਛਲਾ, ਲੱਖ ਰੁਪਈਆ ਭਰਿਆ, ਇੱਕ ਲੱਖ ਤਾਂ ਉਹ ਚੋਂ ਰਹਿੰਦਾ ਤੇ ਦੋ ਲੱਖ ਆ ਹੋ ਗਿਆ, ਕਹਿੰਦਾ ਤਿੰਨ ਲੱਖ ਰੁਪਈਆ ਉਹ ਆਂਦਾ।
ਪਿਛਲੀ ਪਿਛਲੀ ਕਿਸ਼ਤ ਤੋਂ ਲੱਖ ਰੁਪਏ ਭਰਿਆ ਸੀ।
ਐਂ ਤਾਂ ਮੈਂ ਪੁੱਛ ਲਿਆ ਸੀ ਸਾਰਾ ਕੁਛ ਇੱਥੇ ਉਹ ਤੋਂ ਖੜੇ ਤੋਂ। ਮੈਂ ਆਖਿਆ ਕਿੰਨੇ ਪੈਸੇ
ਮੈਨੂੰ ਤਾਂ ਐ ਲੱਗਿਆ ਉਹ ਚੁੱਪ ਚਾਂਦ ਜੀ ਹੋ ਗਈ ਸੀ ਵੀ ਕਿਸ਼ਤ ਭਰਤੀ ਇਹਨਾਂ ਨੇ।
ਕਾਹਨੂੰ ਭਰਤੀ, ਭਰੀ ਨਹੀਂ,
ਮੈਨੂੰ ਲੱਗਦਾ ਪੈਸੇ ਪੂਸੇ ਹੈ ਨਹੀਂ ਇਹਨਾਂ ਕੋਲੇ।
ਪੈਸੇ ਪੂਸੇ ਹੈ ਨਹੀਂ। ਤੇ ਮੈਂ ਤੈਨੂੰ ਹਾਈਆਂ ਨਹੀਂ ਐਵੇਂ ਨਾ ਕਿਸੇ ਗੱਲ ਦੀਆਂ ਜ਼ਿੰਮੇਵਾਰੀਆਂ ਉੱਟ ਲਈ। ਉਹ ਕੁੜੀ ਜੀ ਘਰੇ ਬੈਠੀ ਆ, ਤੂੰ ਆਉਂਦੀ ਨਹੀਂ, ਸਾਡੀ ਕੁੜੀ ਘਰੇ ਬਹਾਤੀ, ਸਾਡਾ ਫਲਾਨਾ ਐ ਕਰਤਾ।
ਅਸੀਂ ਕਾਸ ਤੋਂ ਕੁੜੀ ਘਰੇ ਵਾਹਤੀ।
ਮੈਂ ਆਖਿਆ ਮੈਂ ਕਿਉਂ ਆਵਾਂ, ਜੇ ਤੁਸੀਂ ਮੈਨੂੰ ਮੂੰਹ ਬੋਲਣਾ ਤਾਂ ਮੈਂ ਆਵਾਂ, ਜੇ ਤੁਸੀਂ ਮੈਨੂੰ ਮੂੰਹ ਤਾਂ ਬੋਲ ਦਿਓ ਮੈਨੂੰ।
ਹਾਂ ਨਾ ਤੇ ਗਈ ਨਹੀਂ ਹਜੇ ਹਰਪ੍ਰੀਤ,
ਹਰਪ੍ਰੀਤ ਇੱਥੇ ਹੀ ਹੈ। ਅੱਜ ਖਾਣੇ ਕਿੱਥੇ ਗਏ ਆ ਸਾਰਾ ਟੱਬਰ? ਅੱਜ ਮੈਂ ਤਾਂ ਬਾੜੇ ਗਈ ਸੀ ਗੋਹਾ ਸਿੱਟਣ, ਤੇ ਉਦੋਂ ਮੈਂ ਵੇਖਿਆ ਤੇ ਜਿੰਦਾ ਲੱਗਿਆ ਪਿਆ, ਤੇ ਮੈਂ ਉਹਨੂੰ ਪੁੱਛਿਆ ਸੀ ਤਾਈ ਅੰਗਰੇਜ਼ ਕੌਰ ਨੂੰ, ਮੈਂ ਆਖਿਆ ਜੇ ਇਹਨਾਂ ਦਾ ਜਿੰਦਾ ਲੱਗਿਆ ਪਿਆ, ਕਹਿੰਦੀ ਇਹ ਤਾਂ ਤੜਕੇ ਦੇ ਗਏ ਸਾਢੇ ਛੇ ਵਜੇ ਦੇ ਦੇ ਆਂਦੀ ਗੱਡੀ ਤੇ।
ਕੀ ਪਤਾ ਕਿੱਥੇ ਵਗ ਗਈ। ਹਾਂ ਹੂੰ ਹੂੰ ਤੂੰ ਫਿਰ ਦਿਮਾਗ ਅੱਜ ਕੀ ਆ ਬਾਰ ਅੱਜ, ਤੇ ਤੈਨੂੰ ਪਤਾ ਬਾਰ ਨੂੰ ਚੜ ਜਾਂਦੀ ਹੈ ਇਹ ਕਿਸੇ ਨਾ ਕਿਸੇ ਪਾਸੇ।
ਅੱਜ ਤਾਂ ਸਾਰਿਆਂ ਨੂੰ ਲੈ ਕੇ ਗਈ, ਸਣੇ ਨੂੰਹ ਨੂੰ, ਪੁੱਤ ਨੂੰ, ਧੀ ਨੂੰ।
ਹਾਂ ਇਹ ਜਾਂਦੀ ਹੈ, ਮੈਨੂੰ ਪਤਾ ਬਥੇਰੀ ਥਾਂ ਤੇ ਜਾਂਦੀ ਹੈ, ਸੌ ਕੁਛ ਕਰਾਉਂਦੀ ਫਿਰਦੀ ਹੈ ਬਾਬਿਆਂ ਬੂਬਿਆਂ ਕੋਲੇ।
ਹੁਣ ਫਿਰ ਬਾਬੇ ਘਰ ਵਸਾਉਣਗੇ ਤੇ ਬਾਬੇ ਕਿਸ਼ਤਾਂ ਭਰਨਗੇ ਹੈ ਕੋਠੀਆਂ ਦੀਆਂ।
ਕਿਸ਼ਤਾਂ ਭਰਨਗੇ ਨਾਲੇ, ਕਿਸ਼ਤ ਕੁਸ਼ਤਾਂ ਨਹੀਂ ਆਪਾਂ ਭਰਦੇ, ਮੈਂ ਤੈਨੂੰ ਦੱਸਾਂ ਗੱਲ, ਠੀਕ ਹੈ ਨਾ? ਕਰ ਲੈਣ ਦੇ ਜਿਹੜਾ ਕੁਛ ਕਰਦੀ ਹੈ ਫਿਰ।
ਮੈਂ ਤਾਂ ਤੈਨੂੰ ਆਪਾ ਨਹੀਂ ਐ ਐਵੇਂ ਨਾ ਇੱਥੇ ਕਿਤੇ ਦੋ ਬੰਦਿਆਂ 'ਚ ਕਿਸੇ 'ਚ ਗੱਲ 'ਚ ਹਾਮੀ ਭਰਦੀ ਮੈਂ ਭਰ ਦੂੰ, ਤੈਨੂੰ ਕੀ ਲੋੜ ਆ, ਤੂੰ ਤਾਂ ਆਪਦਾ ਆਸਰਾ ਸਿਰੇ ਲਾ ਲਾ।
ਆਪਾਂ ਨੂੰ ਕੀ ਲੋੜ ਆ, ਆਪਾਂ ਨੂੰ ਕੀ ਲੋੜ ਆ, ਆਪਾਂ ਆਪਦੇ ਘਰੇ ਬੈਠੇ ਆ ਬਸ, ਠੀਕ ਹੈ।
ਹਾਂ ਜਿਹੜਾ ਬਿੱਡੀ ਬੈਠਾ ਆਪਦਾ ਸਿਰੇ ਲਾ ਕਰ, ਤੈਨੂੰ ਲੋੜ ਨਹੀਂ।
ਹਾਂ
ਤੇ ਜਾ ਮਿਲ ਲਾ ਜਾ ਕੇ, ਹੁਣ ਅਗਲਾ ਕਹਿ ਦਿੰਦਾ ਆਪਦੀ ਭੈਣ ਕੋਲ ਹੀ ਬਹਿ ਗਿਆ ਵੀ ਮੈਂ ਕੁਛ ਦੱਸੂ।
ਮੈਂ ਮਿਲਾਂ ਜਾ ਕੇ ਦੇਖਾਂ ਕਿਰਾ, ਉਹ ਮਸਾਂ ਮੇਰਾ ਵੱਡਾ ਸਾਲਾ ਪਹਿਲੀ ਵਾਰੀ ਘਰੇ ਆਇਆ ਹੈਗਾ।
ਹਾਂ ਹਾਂ ਮਿਲ ਲਾ। ਹੋਰ ਨਾਲੇ ਭਾਈ ਉਹਨੂੰ ਪੁੱਛ ਲਾ, ਕਈ ਵਾਰੀ ਕੋਈ ਅਗਲੇ ਨੂੰ ਖਾਣ ਪੀਣ ਦਾ ਹੁੰਦਾ।
ਹਾਂ ਨਾ ਨਾ ਖਾਣ ਪੀਣ ਦਾ ਹੁਣ ਅੱਜ ਉਹੀ ਗੱਲ, ਰਾਤ ਤੁਸੀਂ ਫੋਕੀ ਰੋਟੀ ਖਵਾਤੀ ਹੋਊਗੀ ਉਹਨੂੰ।
ਨਾ ਨਾ ਫੋਕੀ ਕਿਉਂ ਖਵਾਤੀ ਬਾਈ, ਐਂ ਵਧੀਆ ਅਸ ਤਾਂ ਦੁੱਧ 'ਚ ਸੇਵੀਆਂ ਸੂਵੀਆਂ ਪਾ ਕੇ ਸਾਰਾ ਕੁਛ ਫੇਰ ਉਹ ਕਰਿਆ।
ਹਾਂ ਉਹ ਭੈਣੇ ਉਹ ਤਾਂ ਉਹ ਬੁੜੀਆਂ ਦਾ ਖਾਣਾ ਹੁੰਦਾ ਹੁਣ ਅਗਲਾ ਤਾਂ ਹੁਣ।
ਉਹਨੂੰ ਆਖਿਆ ਸੀ ਮੈਂ, ਮੈਂ ਆਖਿਆ ਬਾਈ ਤੂੰ ਪੈਗ ਸ਼ੈਗ ਲਾਉਣਾ ਤਾਂ ਮੈਂ ਤਾਂ ਪੈਸੇ ਵੀ ਆਖਤਾ ਸੀ, ਆਹ ਲੈ ਪੰਜ ਸੌ ਰੁਪਈਆ ਜਾ ਵਗ ਜਾ ਕਿਸੇ ਪਾਸੇ ਜਾਣਾ।
ਹਾਂ
ਉਹ ਆਂਦਾ ਮੈਂ ਨਹੀਂ ਉਹਨਾਂ ਚਿਰ ਆਉਂਦਾ ਜਿੰਨਾ ਚਿਰ ਸਾਡਾ ਪ੍ਰਾਹੁਣਾ ਨਹੀਂ ਆਉਂਦਾ।
ਸੰਗ ਦਾ ਨਹੀਂ ਨਾ ਗਿਆ ਕਿਸੇ ਪਾਸੇ ਸੰਗ।
ਹਾਂ
ਹਾਂ ਨਹੀਂ ਮੈਂ ਹੁਣ ਆ ਗਿਆ, ਅੱਜ ਮੈਂ ਪੁੱਛਦਾ, ਮੈਂ ਕਰਦਾ ਗੱਲ ਉਹਦੇ ਨਾਲ।
ਚੱਲ ਹੋਰ ਕਰ ਲੈ।
ਚੀਰ ਲਾ ਆਲੂ ਜੇ।
ਹਾਂ ਆ ਗਈ ਬਸ ਮੈਂ ਵੀ। ਲੈ ਚੱਲ ਮੈਂ ਵੀ ਮਸਾਲਾ ਕੁੱਟ ਕੇ ਦਾਲ ਨੂੰ ਤੜਕਾ ਲਾ ਦਿਆਂ।